ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਅੱਜ ਇੱਕ ਛੋਟੀ ਜਿਹੀ ਗੱਲ ਤੁਹਾਡੇ ਨਾਲ ਕਰਨੀ ਆ। ਇਹ ਗੱਲ ਆਪਾਂ ਜਦੋਂ ਹੀ ਨਾ ਨਵਾਂ ਨਵਾਂ ਸ਼ੁਰੂ ਕੀਤਾ ਸੀ ਵਲੌਗ ਬਣਾਉਣੇ, ਕਵਲ ਭਾਈ ਉਹਨਾਂ ਨੇ ਸਾਨੂੰ, ਵੀਰ ਉਹਨਾਂ ਨੇ ਚੈਨਲ ਬਣਾ ਕੇ ਦਿੱਤਾ ਸੀ, ਤੇ ਉਦੋਂ ਇਹ ਉਸ ਤੋਂ ਥੋੜ੍ਹੇ ਟਾਈਮ ਬਾਅਦ ਆਪਾਂ ਇਹ ਗੱਲ ਕੀਤੀ ਸੀ। ਤੇ ਅੱਜ ਸਾਨੂੰ ਲੱਗਦਾ ਵੀ ਉਸ ਚੀਜ਼ ਨੂੰ, ਮੈਨੂੰ ਆਪਣੇ ਤੌਰ ਤੇ ਲੱਗਦਾ ਵੀ ਉਸ ਚੀਜ਼ ਨੂੰ ਰਿਪੀਟ ਕਰਨ ਦੀ ਲੋੜ ਆ। ਫਿਰ ਉਸੇ ਟੌਪਿਕ ਤੇ ਛੋਟੀ ਜਿਹੀ ਮੈਂ ਗੱਲ ਕਰਨੀ ਆ ਇੱਕ। ਤੇ ਗੱਲ ਇਹੀ ਆ ਕਿ ਇਸ ਤੋਂ ਪਹਿਲਾਂ ਆਪਾਂ ਜਿਹੜਾ ਵਲੌਗ ਪਾਇਆ ਸੀ ਪੂੜਿਆਂ ਵਾਲਾ, ਹਨਾ, ਪੂੜੇ ਪੂੜੇ ਬਣਾਉਣ ਵਾਲਾ ਵਲੌਗ ਪਾਇਆ ਸੀ, ਉਹ ਤੁਸੀਂ ਸਾਰਾ ਦੇਖਿਆ ਤੇ ਬੜੇ ਵਧੀਆ ਕਮੈਂਟ ਆਏ ਉਸ ਤੇ, ਬੜਾ ਵਧੀਆ ਰਿਸਪੌਂਸ ਮਿਲਿਆ ਸੀ।
ਹਾਂਜੀ, ਪੂੜਿਆਂ।
ਤੇ ਅਚਾਨਕ ਹੀ ਬਣਾ ਲਿਆ ਆਪਾਂ, ਬਾਰਿਸ਼ ਹੋ ਰਹੀ ਸੀ। ਬਾਕੀ ਤੁਸੀਂ ਸਾਰਾ ਵਲੌਗ ਦੇਖਿਆ ਹੀ ਵੀ ਕਿਵੇਂ ਦਾ ਵਲੌਗ ਰਿਹਾ ਉਹ। ਉਹਦੇ ਵਿੱਚ ਬਹੁਤ ਵਧੀਆ ਕਮੈਂਟ ਆਏ ਸਾਨੂੰ, ਪਰ ਕੁਝ ਕੁ ਪਰਸੈਂਟ, ਬਿਲਕੁਲ ਜਿੱਦਾਂ ਕਹਿੰਦੇ ਨੇ ਨਿੰਨਿਆਨਵੇਂ ਪੁਆਇੰਟ ਨੌਂ ਨੌਂ ਪਰਸੈਂਟ ਜਿਹੜੇ ਆ ਕਮੈਂਟ ਬਹੁਤ ਵਧੀਆ ਸੀ, ਸਾਰਿਆਂ ਨੇ ਸਲਾਹਿਆ। ਪਰ ਸਾਰੇ ਐਵੇਂ ਦੇ ਵੀ ਨਹੀਂ ਹੁੰਦੇ ਵੀ ਤੁਹਾਡੇ ਤੁਹਾਡੇ ਨਾਲ ਸਹਿਮਤ ਹੋਣ। ਉਹ ਚਲੋ ਗੱਲ ਇੱਕ ਅਲੱਗ ਹੋ ਜਾਂਦੀ ਆ ਵੀ ਤੁਹਾਡੇ ਨਾਲ ਸਾਰਿਆਂ ਨੇ ਸਹਿਮਤ ਨਹੀਂ ਹੋਣਾ, ਕੁਝ ਤੁਹਾਡੇ ਵਿਰੋਧ ਵਿੱਚ ਵੀ ਹੁੰਦੇ ਆ, ਕੁਝ ਤੁਹਾਡੇ ਨਾਲ ਸਹਿਮਤ ਵੀ ਹੁੰਦੇ ਆ, ਕੁਝ ਨਿਊਟਰਲ ਵੀ ਹੁੰਦੇ ਆ। ਤੇ ਐਵੇਂ ਦਾ ਰਲਿਆ ਮਿਲਿਆ ਰਿਐਕਸ਼ਨ ਸੀਗਾ। ਅਸੀਂ ਕਈਆਂ ਵਲੋਗਾਂ ਵਿੱਚ ਇਹ ਚੀਜ਼ ਨੋਟ ਕੀਤੀ ਆ। ਉਦੋਂ ਪਹਿਲਾਂ ਵੀ ਵਿੱਕੀ ਭਾਈ ਉਹਨਾਂ ਸਾਰੀ ਟੀਮ ਨੇ ਇੱਥੇ ਖੜ੍ਹ ਕੇ ਉਦੋਂ ਸਿਆਲ ਦੇ ਵਿੱਚ ਵੀਡੀਓ ਬਣਾਈ ਸੀ, ਸੰਤਰਿਆਂ ਬਾਰੇ ਕਿਸੇ ਨੇ ਗੱਲ ਕਰ ਦਿੱਤੀ ਸੀ ਵੀ ਸੰਤਰੇ ਖਾਣੇ ਉਹ, ਚਲੋ ਅਸੀਂ ਮਜ਼ਾਕ ਮਜ਼ਾਕ 'ਚ ਆਪਾਂ ਗੱਲ ਕੀਤੀ ਉਦੋਂ ਨਾ, ਇੰਨੀ ਲਿਆ ਨਹੀਂ ਆ, ਲਾਈਟਲੀ ਗੱਲ ਕਰ ਦਿੱਤੀ।
ਨਾਲੇ ਕੁਛ ਭੈਣ ਭਰਾਵਾਂ ਦੇ ਵਿੱਚ ਕਮੈਂਟ ਵੀ ਐਵੇਂ ਦੇ ਆਉਂਦੇ ਸੀ ਵੀ ਇੱਕ ਦੋ ਕਮੈਂਟ ਆਉਂਦਾ ਉਹਨਾਂ ਨੂੰ ਇਗਨੋਰ ਮਾਰ ਦੋ, ਐਵੇਂ ਦਾ ਨੈਗੇਟਿਵ ਕਮੈਂਟ ਆਉਂਦੇ ਆ।
ਹਾਂ
ਤਾਂ ਅਸੀਂ ਵੀ ਹਨਾ ਆਖਿਆ ਵੀ ਚਲੋ ਕੋਈ ਨਹੀਂ, ਪਰ ਇਸ ਵਲੌਗ ਵਿੱਚ ਕੁਛ ਕੁਛ ਜ਼ਿਆਦਾ
ਹੂੰ ਕੁਛ ਜ਼ਿਆਦਾ ਕਮੈਂਟ ਆਏ, ਕੁਛ ਪਰਸਨਲੀ ਜ਼ਿਆਦਾ ਚਲੇ ਗਏ ਆ। ਕੁਛ ਮੈਂ ਦੱਸਿਆ ਨਾ ਵੀ ਬਹੁਤ ਘੱਟ ਜ਼ੀਰੋ ਪੁਆਇੰਟ ਇੱਕ ਪਰਸੈਂਟ ਦਾ ਰੇਸ਼ੋ ਹੋਣਾ ਸਾਰਾ ਜਿਨ੍ਹਾਂ ਨੇ ਐਵੇਂ ਦਾ ਕਮੈਂਟ ਕੀਤਾ ਕੋਈ। ਤੇ ਮੈਨੂੰ ਲੱਗਾ ਵੀ ਜੇ ਆਪਾਂ ਇਸ ਗੱਲ ਤੇ ਚੁੱਪ ਰਹਿੰਦੇ, ਦੇਖ ਕਿੰਨੇ ਦਿਨ ਹੋ ਗਏ ਵਲੋਗ ਪਾਇਆ ਹਨਾ, ਹਫਤਾ ਹੀ ਮੇਰੇ ਖਿਆਲ ਬੀਤ ਚੱਲਾ ਵਾ, ਚਾਰ ਪੰਜ ਦਿਨ ਹੋ ਚੱਲੇ ਆ ਵੀ ਆਪਾਂ ਇਸ ਚੀਜ਼ ਨੂੰ ਲੈ ਕੇ ਚੁੱਪ ਸੀਗੇ ਵੀ ਹਨਾ ਕੀ ਗੱਲ ਕਰਨੀ, ਪਰ ਫਿਰ ਵੀ ਜਦੋਂ ਆਪਾਂ ਚੁੱਪ ਰਹਿੰਦੇ ਹਾਂ ਕਿਸੇ ਦੀ ਕਿਸੇ ਵੀ ਚੀਜ਼ ਨੂੰ ਲੈ ਕੇ ਹਨਾ, ਜਦੋਂ ਕੋਈ ਕਿਸੇ ਨੂੰ ਪਰਸਨਲੀ ਤੌਰ ਤੇ ਜਾ ਕੇ ਬੋਲਦਾ ਵਾ, ਆਪਾਂ ਖੁਦ ਨਹੀਂ ਚਾਹੁੰਦੇ ਕਿ ਸਾਡੇ ਜੇ ਉਹ ਵਲੋਗ ਵਿੱਚ ਆਉਂਦੇ ਆ ਹਨਾ, ਜਾਂ ਆਪਾਂ ਕੋਈ ਚੀਜ਼ ਖਾਂਦੇ ਹਾਂ, ਵੀਡੀਓ ਬਣਾਉਂਦੇ ਹਾਂ, ਸ਼ੇਅਰ ਕਰਦੇ ਹਾਂ, ਉਹਦੇ ਵਿੱਚ ਸਾਡੇ ਕਰਕੇ ਕੋਈ ਕਿਸੇ ਨੂੰ ਉਹਨਾਂ ਨੂੰ ਬੋਲੇ, ਠੀਕ ਆ। ਇਹਦੇ ਕਰਕੇ ਮੈਨੂੰ ਐਵੇਂ ਲੱਗਾ ਵੀ ਚੁੱਪ ਨਹੀਂ ਰਹਿਣਾ ਹਨਾ, ਜੇ ਚੁੱਪ ਰਵਾਂਗੇ ਤੇ ਸ਼ਾਇਦ ਕੋਈ ਐਵੇਂ ਸਮਝੂਗਾ ਵੀ ਹਾਂ ਇਹਨਾਂ ਦੀ ਸਹਿਮਤੀ ਆ, ਪਰ ਉਹ ਚੀਜ਼ ਮੈਂ ਕਦੇ ਵੀ ਨਹੀਂ ਚਾਹਾਂਗਾ ਵੀ ਇਸ ਚੀਜ਼ ਜਿਹੜੀ ਆ ਉਹ ਸਾਡੇ ਬਾਰੇ ਕੋਈ ਬੰਦਾ ਸੋਚੇ ਵੀ ਇਹਨਾਂ ਦੀ ਸਹਿਮਤੀ ਹੈ ਨਾਲ।
ਨਾਲੇ ਕੁਛ ਅਸੀਂ ਵੇਟ ਹੀ ਕਰਦੇ ਹਾਂ ਵੀ ਚੱਲ ਦੋ ਚਾਰ ਹੋ ਜਾਣ, ਜੇ ਕਿਸੇ ਨੇ ਆਪਣੀ ਗੱਲ ਸ਼ੇਅਰ ਕਰਨੀ ਆ, ਕੋਈ ਆਪਣਾ ਪੱਖ ਰੱਖਣਾ ਰੱਖ ਸਕਦਾ, ਅਸੀਂ ਫੇਰ ਹੀ ਗੱਲਬਾਤ ਕਰਾਂਗੇ।
ਹੂੰ ਹਾਂ, ਤੇ ਬੜੇ ਵਧੀਆ ਵੀ ਕਮੈਂਟ ਆਏ। ਮੈਂ ਇੱਕ ਕਮੈਂਟ ਵੀਰ ਦਾ ਕਿ ਉਹ ਸਿਸਟਰ ਦਾ ਸੀ, ਉਹ ਮੈਂ ਪਿੰਨ ਵੀ ਕੀਤਾ ਵੀ ਜੋ ਉਹਨਾਂ ਨੇ ਕਿਹਾ ਉਸ ਵਲੋਗ ਦੇ ਵਿੱਚ, ਜੋ ਉਹਨਾਂ ਨੇ ਬੋਲਿਆ ਉਸ ਕਮੈਂਟ ਦੇ ਵਿੱਚ, ਉਹ ਬਿਲਕੁਲ ਠੀਕ ਸੀਗੀ ਗੱਲ ਵੀ ਉਹਨਾਂ ਕਰਕੇ ਹੀ ਸਾਡੀ ਪਹਿਚਾਣ ਬਣੀ ਆ ਹਨਾ। ਉਹ ਸਾਨਾ ਉਹਨਾਂ ਨੇ ਸਾਨੂੰ ਕੰਮ ਦਿੱਤਾ ਵਾ, ਚਲੋ ਜਿਵੇਂ ਦੀ ਵੀ ਆਪਾਂ ਐਕਟ ਕਰਦੇ ਹਾਂ, ਜਿਵੇਂ ਦੀ ਵੀ ਸਾਡਾ ਰੋਲ ਹੁੰਦਾ ਵਾ, ਤੁਹਾਨੂੰ ਚਲੋ ਵਧੀਆ ਲੱਗਦਾ ਵਾ ਹਨਾ। ਆਪਾਂ ਇਹ ਨਹੀਂ ਕਹਿੰਦੇ ਵੀ ਅਸੀਂ ਬਹੁਤ ਬੈਸਟ ਕਰ ਰਹੇ ਹਾਂ ਆਪਣੇ ਵੱਲੋਂ, ਪਰ ਇਹ ਆ ਵੀ ਤੁਹਾਨੂੰ ਜਿਵੇਂ ਦਾ ਸਾਡਾ ਰੋਲ ਹੈਗਾ ਵਾ ਤੁਸੀਂ ਪਸੰਦ ਕਰਦੇ, ਚਲੋ ਭੈਣ ਭਰਾਵਾਂ ਵਾਲਾ ਇੱਕ ਰਿਸ਼ਤਾ ਬਣਿਆ ਵਾ, ਗੱਲਬਾਤ ਕਰਦੇ ਆ, ਫੋਨ ਤੇ ਵੀ ਗੱਲ ਹੁੰਦੀ ਆ, ਕਮੈਂਟਾਂ 'ਚ ਵੀ ਗੱਲ ਹੁੰਦੀ ਹੈ, ਚਲੋ ਵਧੀਆ ਸਾਨੂੰ ਵੀ ਵਧੀਆ ਲੱਗਦਾ।
ਤੇ ਸਾਡੇ ਵਲੌਗ ਤੁਸੀਂ ਜ਼ਿਆਦਾਤਰ ਦੇਖੇ ਹੀ ਆ ਵੀ ਖਾਣ ਪੀਣ ਦੇ ਬਹੁਤ ਜ਼ਿਆਦਾ ਹੁੰਦੇ ਆ, ਕਿਉਂਕਿ ਆਪਾਂ ਘਰੇਲੂ ਵਲੌਗ ਹੀ ਪਾਉਂਦੇ ਆਪਣੇ ਹਨਾ। ਜਦੋਂ ਉਹ ਆ ਗਏ ਸ਼ੁਰੂ ਸ਼ੁਰੂ ਵਿੱਚ ਉਹਨਾਂ ਦੇ ਨਾਲ ਬਹੁਤ ਹੁੰਦੇ ਸੀਗੇ ਵਲੌਗ, ਤੇ ਉਦੋਂ ਬਾਅਦ 'ਚ ਥੋੜ੍ਹਾ ਜਿਹਾ ਟਾਈਮ ਲੰਘ ਕੇ ਗੱਲਾਂ ਹੋਣੀਆਂ ਸ਼ੁਰੂ ਹੋ ਗਈਆਂ। ਚਲੋ ਆਪਾਂ ਇਗਨੋਰ ਵੀ ਕੀਤਾ, ਇੱਕ ਵਲੌਗ ਪਹਿਲਾਂ ਬਣਾ ਦਿੱਤਾ, ਉਹਦੇ ਵਿੱਚ ਬਹੁਤ ਭੈਣ ਭਰਾਵਾਂ ਨੇ ਕਿਹਾ ਵੀ ਨਹੀਂ, ਜੇ ਸੌ 'ਚੋਂ ਦੋ ਕਮੈਂਟ ਮਾੜੇ ਵੀ ਆ ਰਹੇ ਆ ਤਾਂ ਤੁਸੀਂ ਉਹਨਾਂ ਦਾ ਜਵਾਬ ਦਿੰਦੇ ਜੇ, ਚੰਗਿਆਂ ਦੀ ਗੱਲ ਤੁਸੀਂ ਨਹੀਂ ਕਰਦੇ। ਨਹੀਂ, ਚੰਗਿਆਂ ਦੀ ਗੱਲ ਕਰਦੇ, ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ thanks ਤੁਸੀਂ ਵੀ ਇੰਨਾ ਇੰਨਾ ਸਪੋਰਟ ਕਰਦੇ ਜੇ। ਤੇ ਪਰ ਫਿਰ ਵੀ ਮੈਨੂੰ ਲੱਗਦਾ ਵਾ, ਮੈਂ ਫਿਰ ਇੱਕ ਗੱਲ ਆਪਣੀ ਰਿਪੀਟ ਕਰਦਾ ਵੀ ਆਨਸਰ ਦੇਣਾ ਬਹੁਤ ਜ਼ਰੂਰੀ ਹੋ ਜਾਂਦਾ ਵਾ। ਠੀਕ ਆ, ਸਾਡੇ ਸਮਝਾਇਆ ਕਿਸੇ ਨੇ ਸਮਝ ਨਹੀਂ ਜਾਣਾ, ਹਰ ਇੱਕ ਦਾ ਆਪੋ ਆਪਣਾ ਦਿਮਾਗ ਵਾ, ਆਪੋ ਆਪਣਾ ਮਾਈਂਡ ਸੈਟ ਵਾ, ਹਰ ਇੱਕ ਨੇ ਉਸ ਤਰੀਕੇ ਨਾਲ ਸੋਚਣਾ ਵਾ। ਜਿਵੇਂ ਦਾ ਮੈਂ ਸੋਚਦਾ ਉਵੇਂ ਦਾ ਜੀਤਾਂ ਕਦੇ ਵੀ ਨਹੀਂ ਸੋਚ ਸਕਦੀ। ਜਿਵੇਂ ਸਾਡੇ ਫਿੰਗਰਪ੍ਰਿੰਟ ਨਹੀਂ ਮੈਚ ਕਰਦੇ, ਐਵੇਂ ਸਾਡਾ ਮਾਈਂਡ ਵੀ ਨਹੀਂ ਮੈਚ ਕਰੂਗਾ, ਨਾਰਮਲ ਜੀ ਗੱਲ ਵਾ ਹਨਾ। ਤੇ ਮੇਰੇ ਸਮਝਾਇਆ ਨਹੀਂ ਕਿਸੇ ਨੇ ਸਮਝਣਾ ਹਨਾ। ਹੋ ਸਕਦਾ ਇਸ ਵੀਡੀਓ ਦੇ ਥੱਲੇ ਵੀ ਉਹ ਉਵੇਂ ਕਮੈਂਟ ਕਰਨ ਵੀ ਨਹੀਂ ਜੋ ਆਪਾਂ ਕਿਹਾ ਬਿਲਕੁਲ ਠੀਕ ਹੈ, ਪਰ ਜੋ ਸੱਚਾਈ ਹੈ ਉਹ ਸਾਨੂੰ ਪਤਾ ਵਾ, ਜੀਤਾਂ ਨੂੰ ਪਤਾ ਵਾ ਜਾਂ ਉਹਨਾਂ ਨੂੰ ਪਤਾ ਵਾ। ਬਾਕੀ ਤੁਹਾਨੂੰ ਵੀ ਪਤਾ ਵਾ ਇਸ ਗੱਲ ਦਾ ਕਿ ਤਿੰਨ ਸਾਲ ਸਾਨੂੰ ਹੋ ਚੁੱਕੇ ਉਹਨਾਂ ਦੇ ਨਾਲ ਕੰਮ ਕਰਦੇ ਆ। ਤਿੰਨ ਸਾਲ ਪਹਿਲਾਂ ਦੀਆਂ ਵੀਡੀਓ ਸਾਡੀਆਂ ਕੱਢ ਕੇ ਦੇਖ ਲਓ ਹਨਾ, ਉਹਨਾਂ ਦੀਆਂ ਵੀਡੀਓ ਕੱਢ ਕੇ ਦੇਖ ਲਓ ਜਿਨ੍ਹਾਂ 'ਚ ਆਪਾਂ ਕੰਮ ਕੀਤਾ, ਸਾਡੇ ਘਰ ਦੀ ਕੰਡੀਸ਼ਨ ਕਿਵੇਂ ਦੀ ਸੀ ਤੁਹਾਨੂੰ ਸਾਰਿਆਂ ਨੂੰ ਪਤਾ। ਕਿਸੇ ਗੱਲ ਕਿਸੇ ਤੋਂ ਵੀ ਅੱਗੇ ਚੀਜ਼ ਲੁਕੀ ਨਹੀਂ ਹੈਗੀ। ਤੇ ਜੇ ਉਹਨਾਂ ਨੇ ਪਹਿਲ ਕੀਤੀ, ਸਾਨੂੰ ਪਹਿਲਾਂ ਕੰਮ ਦਿੱਤਾ ਵੀਡੀਓ ਵਿੱਚ ਹਨਾ, ਅਪਰੋਚ ਕੀਤੀ ਸਾਡੇ ਤੱਕ ਵੀ ਚਲੋ ਤੁਸੀਂ ਕਰ ਸਕਦੇ ਜੇ ਤੇ ਕਰੋ, ਕੋਈ ਗੱਲ ਨਹੀਂ, ਆਓ ਅਸੀਂ ਤੁਹਾਡੇ ਨਾਲ ਆ। ਆਪਾਂ ਇਹ ਇੱਕ ਦੋ ਵੀਡੀਓ 'ਚ ਕੰਮ ਕੀਤਾ, ਬਾਅਦ ਛੱਡ ਦਿੱਤਾ, ਇੱਕ ਸਾਲ ਤੱਕ ਆਪਾਂ ਦੂਰ ਰਹੇ ਹਨਾ। ਫਿਰ ਸਾਡਾ ਮਨ ਲੱਗਾ ਵੀ ਹਾਂ ਆਪਾਂ ਕਰ ਸਕਦੇ ਹਾਂ, ਕਿਉਂਕਿ ਇੱਕਦਮ ਸਾਰਾ ਕੁਝ ਚੇਂਜ ਕਰਨਾ, ਆਪਣੇ ਸੁਭਾਅ ਨੂੰ ਬਦਲਣਾ, ਕਿਉਂਕਿ ਸਾਨੂੰ ਸਾਨੂੰ ਆਦਤ ਪੈ ਚੁੱਕੀ ਸੀ ਵੀ ਆਪਾਂ ਵਿਹਲੇ ਰਹਿੰਦੇ ਸੀ ਦੋਵੇਂ ਜੀ, ਬੱਚਿਆਂ ਦੇ ਜਾਣ ਤੋਂ ਬਹਿਣਾ ਬਾਅਦ 'ਚ ਘਰੇ ਰਹਿਣਾ, ਵਿਹਲੇ ਰਹਿਣਾ। ਤੇ ਉਹ ਸਭ ਤੋਂ ਜ਼ਿਆਦਾ ਜਿਹੜਾ ਚੇਂਜਸ ਆਇਆ ਸਾਡੇ ਵਿੱਚ ਉਹ ਹੈਗਾ ਜੀ ਸਾਡੀ ਰੂਟੀਨ ਚੇਂਜ ਹੋ ਗਈ। ਆਪਾਂ ਇੱਕ ਡਿਊਟੀ ਵਾਂਗੂ ਡਿਊਟੀ 'ਚ ਵੱਜ ਕੇ ਕੰਮ ਕਰਨਾ ਸ਼ੁਰੂ ਕਰਤਾ, ਜਿਹਦਾ ਨੌ ਤੋਂ ਪੰਜ, ਉਹ ਬਿਜੀ ਰਹਿਣ ਡੈ ਪਏ।
ਬਿਜ਼ੀ ਰਹਿਣ ਡੈ ਪਏ ਅਸੀਂ ਨਾਲੇ।
ਤੇ ਗੱਲ ਇਹੀ ਵੀ ਉਹਨਾਂ ਦੇ ਕਰਕੇ ਹੀ ਆਪਾਂ ਅੱਜ ਇਸ ਇਸ ਤੱਕ ਪਹੁੰਚੇ ਹਾਂ। ਤੁਹਾਡੀ ਸਪੋਰਟ ਆ, ਉਹਨਾਂ ਦੀ ਸਪੋਰਟ ਆ। ਉਹਨਾਂ ਨੇ ਫਿਰ ਸਾਨੂੰ YouTube channel ਵੀ ਬਣਾ ਕੇ ਦਿੱਤਾ ਵਲੋਗਿੰਗ ਵਾਸਤੇ ਵੀ ਤੂੰ ਕਰਿਆ ਕਰ ਹਨਾ, ਤੂੰ ਕਰ ਸਕਦਾ, ਜੇ ਤੈਨੂੰ ਲੋਕ ਚੱਲ ਤੇਰਾ ਰੋਲ ਪਸੰਦ ਕਰਦੇ ਆ ਹਨਾ, ਤੁਸੀਂ ਘਰੇਲੂ ਵਲੋਗ ਕੋਈ ਵੀ ਪਾ ਦਿਆ ਕਰੋ। ਸਾਡੇ ਕੋਲ ਸ਼ੁਰੂ ਸ਼ੁਰੂ 'ਚ ਵਲੋਗ ਹੁੰਦੇ ਨਹੀਂ ਸੀ, ਸਾਨੂੰ ਪਤਾ ਹੀ ਨਹੀਂ ਸੀ ਕਿੱਦਾਂ ਇਹਨੂੰ ਕਰਨਾ ਵਾ, ਕਿਵੇਂ ਬੋਲਣਾ ਵਾ ਹਨਾ।
ਅਸੀਂ ਵੈਸੇ ਇੱਕ ਵਾਰੀ ਮਨਾ ਵੀ ਕਰਤਾ ਸੀ ਵੀ ਅਸੀਂ ਚੈਨਲ ਨਹੀਂ ਬਣਾਉਣਾ, ਅਸੀਂ ਜਿਵੇਂ ਹੈਗੇ ਐਵੇਂ ਠੀਕ ਆ, ਪਰ ਬਦੋ ਬਦੀ ਉਹਨਾਂ ਨੇ ਬਣਾਇਆ, ਆਪਣੀ ਮਰਜ਼ੀ ਨਾਲ ਬਣਾ ਕੇ ਆਂਦੇ ਨਹੀਂ ਤੁਸੀਂ ਬਣਾਓ।
ਹੂੰ ਹਾਂ
ਤੇ ਬੇਸ਼ੱਕ ਇੱਕ ਕਮੈਂਟ ਵਿੱਚ ਇੱਕ ਦਖਰੇ ਵੀ ਆਇਆ ਏ ਕਿ ਤੁਸੀਂ ਆਪਣੀ ਮਿਹਨਤ ਨਾਲ ਖੜੇ ਹੋਏ ਆ। ਹਾਂ, ਬੇਸ਼ੱਕ ਹਾਂ ਠੀਕ ਆ, ਅਸੀਂ ਆਪਣੀ ਮਿਹਨਤ ਕਰਦੇ ਆ, ਪਰ ਮਿਹਨਤ ਵੀ ਅਸੀਂ ਤਾਂ ਹੀ ਕਰਦੇ ਆ ਵੀ ਜੇ ਉਹਨਾਂ ਨੇ ਸਾਨੂੰ ਇਸ ਕੰਮ ਲਾਇਆ, ਜੇ ਉਹ ਹੀ ਨਾ ਸਾਨੂੰ ਇਸ ਪਾਸੇ ਇਸ ਲਾਈਨ ਵਿੱਚ ਲਾਉਂਦੇ ਤੇ ਜਰੀਆ ਤੇ ਬਣੇ ਆ ਨਾ।
ਹਾਂ, ਜਰੀਆ ਜਰੀਆ ਤਾਂ ਕੋਈ ਨਾ ਕੋਈ ਬਣਦਾ ਹੀ ਆ ਹਨਾ। ਬਾਕੀ ਇਹ ਹੁੰਦੀ ਗੱਲ ਵੀ ਤੁਸੀਂ ਜਰੀਆ ਬਣ ਕੇ ਜੇ ਤੁਸੀਂ ਕੁਛ ਅੱਜ ਕਰ ਰਹੇ ਜੇ ਹਨਾ, ਕਮਾ ਰਹੇ ਜੇ, ਤਾਂ ਤੁਸੀਂ ਪਹਿਲੇ ਚੀਜ਼ ਨੂੰ ਆਪਣੇ ਨੂੰ ਭੁੱਲੋ ਨਾ ਕਦੇ ਵੀ। ਮੇਰੀ ਹਮੇਸ਼ਾ ਤੋਂ ਇਹ ਇਹੋ ਆਦਤ ਰਹੀ ਆ ਵੀ ਆਪਣਾ ਆਪਣਾ ਛੱਡਿਆ ਜਾਏ ਹਨਾ, ਆਪਣੇ ਜਿਹੜੇ ਪੁਰਾਣੇ ਦਿਨ ਉਹ ਨਾ ਕਦੇ ਵੀ ਭੁੱਲੇ ਜਾਣ। ਚਲੋ ਠੀਕ ਆ, ਜੋ ਵੀ ਅੱਜ ਅਸੀਂ ਹੈਗੇ ਆ, ਜੋ ਵੀ ਅਸੀਂ ਬਣਾ ਰਹੇ ਆ ਜਾਂ ਜੋ ਵੀ ਸਾਡੇ ਦਾ ਰਹਿਣ ਸਹਿਣ ਵਿੱਚ ਚੇਂਜਸ ਆਇਆ ਵਾ, ਉਹ ਸਾਰਾ ਇਸੇ ਇਸੇ ਕਰਕੇ ਆਇਆ ਵਾ, ਇਸੇ ਚੀਜ਼ ਤੋਂ ਹੀ ਆਇਆ ਵਾ। ਪਰ ਮੈਂ ਨਹੀਂ ਇਹ ਕਦੇ ਵੀ ਚਾਹੁੰਦਾ ਵੀ ਸਾਡੇ ਕਰਕੇ ਕੋਈ ਕਿਸੇ ਨੂੰ ਵੀ ਮਾੜਾ ਬੋਲੇ। ਦੇਖੋ, ਜੇ ਕਿਸੇ ਦੇ ਘਰ ਕੋਈ ਚੀਜ਼ ਲੱਗੀ ਹੈ, ਸੰਤਰਿਆਂ ਤੋਂ ਗੱਲ ਸ਼ੁਰੂ ਕਰ ਲੈਂਦੇ ਵੀ ਜੇ ਫਲ ਲੱਗਦਾ ਵਾ ਹਨਾ, ਪਹਿਲਾਂ ਪਹਿਲਾਂ ਇੱਥੇ ਕੋਈ ਵੀ ਨਹੀਂ ਆਉਂਦਾ ਹੁੰਦਾ, ਆਪਾਂ ਦੋਨੋਂ ਜੀ ਬੱਚੇ ਜਾਂ ਆਂਢ ਗੁਆਂਢ ਥੋੜ੍ਹਾ ਬਹੁਤਾ ਸ਼ੇਅਰ ਕਰ ਲੈਣਾ ਕਿਸੇ ਨੇ ਚੀਜ਼ ਹਨਾ। ਅੱਜ ਕੱਲ੍ਹ ਤੇ ਵੈਸੇ ਹੀ ਨਹੀਂ ਕਿਸੇ ਦੇ ਘਰੋਂ ਖਾਣ ਦਾ ਜ਼ਮਾਨਾ ਰਿਹਾ। ਤੁਸੀਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਨਾ ਵੀ ਮੈਂ ਕੀ ਗੱਲ ਕਰਾਂ ਇਹਦੇ ਬਾਰੇ, ਕੋਈ ਨਾ ਕਿਸੇ ਦੇ ਘਰ ਜਾਂਦਾ ਨਾ ਆਉਂਦਾ। ਪਿੰਡਾਂ ਦਾ ਮਾਹੌਲ ਕਿਵੇਂ ਦਾ ਬਣਦਾ ਜਾ ਰਿਹਾ ਹੌਲੀ ਹੌਲੀ, ਆਪੋ ਆਪਣੇ ਘਰਾਂ 'ਚ ਲੋਕ ਦੁਪਹਿਰਾਂ ਨੂੰ ਬੈਠੇ ਹੁੰਦੇ, ਕੋਈ ਕਿਸੇ ਦੇ ਘਰ ਜਾਂਦਾ ਆਉਂਦਾ ਨਹੀਂ ਹੈਗਾ। ਉਹ ਜਦੋਂ ਟੀਮ ਦਾ ਪਿਆਰ ਐਵੇਂ ਦਾ ਬਣ ਗਿਆ ਹਨਾ, ਉਹ ਸੰਦੀਪ ਭੈਣ ਬਣੀ ਆ, ਪ੍ਰੀਤੀ ਭੈਣ ਬਣੀ ਆ ਹਨਾ, ਮੈਂ ਤੇ ਕਵਲ ਸ਼ੁਰੂ ਤੋਂ ਨਾਲ ਪ੍ਰੀਤੀ ਇੱਕੋ ਸਕੂਲ 'ਚ ਪੜ੍ਹੇ ਆ, ਉਹਨਾਂ ਦੇ ਪਿੰਡ ਵਿੱਚ ਹੀ ਸਕੂਲ ਹੁੰਦਾ ਸੀ, ਉੱਥੇ ਆਪਾਂ ਸਟੱਡੀ ਕਰਦੇ ਹੁੰਦੇ ਸੀਗੇ ਤੇ ਅੱਧੀ ਛੁੱਟੀ ਵੇਲੇ ਮੈਂ ਉਹਨਾਂ ਦੇ ਘਰ ਜਾਣਾ। ਮੈਂ ਛੋਟੇ ਹੁੰਦਿਆਂ ਦੀ ਗੱਲ ਦੱਸ ਰਿਹਾ। ਇਹ ਤੁਹਾਨੂੰ ਇਹ ਅੱਜ ਲੱਗ ਰਿਹਾ, ਅੱਜ ਲੱਗਦਾ ਵਾ ਵੀ ਇਹ ਖਾਣ ਪੀਣ ਆ ਜਾਂਦੇ ਆ ਹਨਾ, ਜਾਂ ਇਹਨਾਂ ਦੇ ਘਰੋਂ ਹੀ ਖਾਂਦੇ ਰਹਿੰਦੇ ਆ, ਤੁਹਾਨੂੰ ਨਹੀਂ ਕਦੀ ਇਨਵਾਈਟ ਕਰਦੇ।
ਇਹ ਇੱਕੋ ਇੱਕੋ ਪਹਿਲੂ ਹੁੰਦਾ ਨਾ।
ਐਵੇਂ ਐਵੇਂ ਦੀ ਗੱਲ ਨਹੀਂ ਹੈਗੀ। ਗੱਲ ਇਹ ਆ ਵੀ ਤੁਸੀਂ ਦੇਖੋ ਵੀ ਸਾਡਾ ਅਸੀਂ ਬਹੁਤ ਚਿਰ ਦੇ ਇਕੱਠੇ ਪੜ੍ਹਦੇ ਆ, ਛੋਟੇ ਹੁੰਦਿਆਂ ਤੋਂ ਇਕੱਠੇ ਪੜ੍ਹਦੇ ਆ, ਤੇ ਮੈਂ ਉਹਨਾਂ ਦੇ ਘਰ ਚਲੇ ਜਾਣਾ ਅੱਧੀ ਛੁੱਟੀ ਵੇਲੇ, ਉੱਥੇ ਜਾ ਕੇ ਰੋਟੀ ਖਾ ਆਉਣੀ ਜਾਂ ਕੋਈ ਚੀਜ਼ ਬਣੀ ਹੋਣੀ ਉਹ ਖਾ ਆਉਣੀ, ਚਾਹ ਪੀ ਆਉਣੀ। ਸ਼ੁਰੂ ਤੋਂ ਆਪਾਂ ਫਰੈਂਡ ਰਹੇ ਆ। ਉਸ ਤੋਂ ਬਾਅਦ ਜਿਉਂ ਸਾਡੇ ਘਰ ਦੇ ਜਿਵੇਂ ਹਾਲਾਤ ਚੇਂਜ ਚੇਂਜ ਹੋਏ ਹਨਾ, ਕੁਛ ਕੁ ਮੰਮੀ ਕਰਕੇ ਡੈਡੀ ਕਰਕੇ, ਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਸਾਡੇ ਵਿੱਚ ਗੈਪ ਪੈਣਾ ਸ਼ੁਰੂ ਹੋ ਗਿਆ। ਉਸ ਤੋਂ ਬਾਅਦ ਚਲੋ ਕਿਸੇ ਨੇ ਕੀ ਜਾਣਾ ਆਉਣਾ ਸੀ, ਉਹ ਘਟਦਾ ਘਟਦਾ ਘਟ ਗਿਆ। ਮੈਂ ਆਪਣੇ ਕੰਮ ਲੱਗ ਗਿਆ, ਉਹ ਆਪਣੇ ਕੰਮ ਲੱਗ ਗਏ, ਬਾਹਰ ਵੀ ਚਲੇ ਗਏ। ਤੇ ਉਹ ਸਾਡਾ ਸ਼ੁਰੂ ਤੋਂ ਪ੍ਰੇਮ ਪਿਆਰ ਐਵੇਂ ਦਾ ਬਣਿਆ ਵਾ। ਤੇ ਹੁਣ ਜਦੋਂ ਸਟਾਰਟ ਕੀਤਾ ਤਿੰਨ ਸਾਲ ਪਹਿਲਾਂ, ਉਹਨਾਂ ਨੇ ਇੱਥੇ ਵੀਡੀਓ ਬਣਾਉਣੀ ਆ, ਤੇ ਸਾਰਾ ਕੁਛ ਦੁਬਾਰੇ ਜਿੱਦਾਂ ਰਿਵਾਈਂਡ ਹੋਇਆ ਹੁੰਦਾ ਵਾ, ਉਵੇਂ ਹੀ ਆਣ ਕੇ ਉਹਨਾਂ ਨੇ ਬੈਠ ਜਾਣਾ ਹੌਲੀ ਹੌਲੀ। ਤਾਂ ਹੀ ਉਹ ਸਾਡਾ ਪਿਆਰ ਇੰਨਾ ਉਹ ਸੰਦੀਪ ਹੁਣਾਂ ਨਾਲ, ਪ੍ਰੀਤੀ ਹੁਣਾਂ ਨਾਲ ਫਿਰ ਤੋਂ ਪੈ ਗਿਆ, ਕਿਉਂਕਿ ਆਪਾਂ ਪਹਿਲਾਂ ਜਿੱਦਾਂ ਪ੍ਰੀਤੀ ਨੂੰ ਪਹਿਲਾਂ ਤੋਂ ਜਾਣਦਾ ਵਾਂ, ਮੈਂ ਕਵਲ ਨੂੰ ਜਾਣਦਾ ਵਾਂ, ਚਲੋ ਵਿੱਕੀ ਭਾਜੀ ਹੁਣੀ ਵੀ ਆਏ ਆ, ਉਹ ਵੀ ਖੁੱਲ੍ਹੇ ਸੁਭਾਅ ਦੇ ਆ, ਕੋਈ ਆਕੜ ਨਹੀਂ ਆ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ। ਜਿਹੜੇ ਮਿਲਣ ਆਉਂਦੇ ਆ, ਤੁਸੀਂ ਤੁਸੀਂ ਚੰਗੀ ਤਰ੍ਹਾਂ ਜਾਣਦੇ ਜਿਹੜੇ ਮਿਲ ਕੇ ਜਾਂਦੇ ਵੀ ਉਹ ਕਿਵੇਂ ਦੇ ਆ। ਹਰ ਇੱਕ ਨੂੰ ਹੱਸ ਕੇ ਮਿਲਦੇ ਆ, ਬੜਾ ਵਧੀਆ ਸੁਭਾਅ ਆ। ਤੁਸੀਂ ਵਲੋਗਾਂ ਵਿੱਚ ਵੀ ਦੇਖਦੇ ਜਾਣਾ, ਹਾਸਾ ਮਜ਼ਾਕ ਚੱਲਦਾ ਰਹਿੰਦਾ ਵਾ, ਇਕੱਠੇ ਬੈਠ ਕੇ ਖਾਈਦਾ ਵਾ, ਜਿੱਥੇ ਅਸੀਂ ਬੈਠਦੇ ਉਹ ਵੀ ਬੈਠ ਕੇ ਨਾਲ ਹੀ ਖਾਂਦੇ, ਜੇ ਭੁੰਜੇ ਬੈਠੇ ਆ ਤੇ ਭੁੰਜੇ ਬੈਠ ਕੇ ਖਾਈ ਜਾਣਾ। ਮਤਲਬ ਤੇਰ ਮੇਰੇ ਵਾਲੀ ਤੇਰ ਮੇਰ ਵਾਲੀ ਕੋਈ ਗੱਲ ਹੈ ਹੀ ਨਹੀਂ ਆ। ਪਰ ਕੁਛ ਕੁ ਨੂੰ ਲੱਗਦਾ ਐਵੇਂ ਵੀ ਪਤਾ ਨਹੀਂ ਕੀ ਲੁੱਟ ਕੇ ਖਾ ਚੱਲੇ ਆ, ਕੀ ਲੈ ਚੱਲੇ ਆ ਇੱਥੋਂ ਹਨਾ, ਪਤਾ ਨਹੀਂ ਕੀ ਹੋ ਗਿਆ ਵਾ। ਸਾਨੂੰ ਜਦੋਂ ਅਸੀਂ ਕਮੈਂਟ ਪੜ੍ਹਦੇ ਤੇ ਬੜੀ ਹੈਰਾਨੀ ਹੁੰਦੀ ਹੈ ਵੀ ਯਾਰ ਐਵੇਂ ਦੀ ਵੀ ਸੋਚ ਹੈਗੀ ਆ ਹਨਾ।
ਨਾਲੇ ਤੁਸੀਂ ਉਹਨਾਂ ਨੂੰ ਹਨਾ ਪਿਆਰ ਵੀ ਕਰਦੇ ਹੋ, ਪਸੰਦ ਵੀ ਕਰਦੇ।
ਹਾਂ
ਜੇ ਪਸੰਦ ਕਰਦੇ ਹੋ ਤੇ ਫੇਰ ਹੀ ਉਹਨਾਂ ਦੀਆਂ ਵੀਡੀਓ ਦੇਖਦੇ ਹੋ, ਵੀਡੀਓ ਦੇਖਦੇ ਹੋ ਤੇ ਫੇਰ ਹੀ ਕਮੈਂਟ ਕਰਦੇ ਹੋ। ਤੇ ਕਮੈਂਟ ਜਿਹੜਾ ਨੈਗੇਟਿਵ ਕਰਨ ਦੀ ਬਜਾਏ ਤੁਸੀਂ ਵਧੀਆ ਕਮੈਂਟ ਕਰੋ, ਉਹਨਾਂ ਨੂੰ ਵੀ ਵਧੀਆ ਲੱਗੇਗਾ ਵੀ ਹਾਂ ਸਾਨੂੰ ਪਿਆਰ ਕਰਦੇ ਨੇ, ਤੇ ਸਾਨੂੰ ਵੀ ਵਧੀਆ ਲੱਗੇਗਾ ਚਲੋ ਵੀ ਉਹਨਾਂ ਨੂੰ ਨਹੀਂ ਇੱਦਾਂ ਕੁਛ ਕਹਿਣਾ ਚਾਹੀਦਾ।
ਹੂੰ ਨਾਲੇ ਨਾਲੇ ਆਪਾਂ ਖੁਦ ਹੀ ਕਹਿੰਦੇ ਵੀ ਦਾਣੇ ਦਾਣੇ ਤੇ ਖਾਣ ਵਾਲੇ ਦਾ ਨਾਂ ਲਿਖਿਆ ਹੁੰਦਾ, ਤੇ ਜੇ ਕੋਈ ਖਾ ਵੀ ਜਾਂਦਾ ਵਾ ਹਨਾ, ਹਾਲਾਂਕਿ ਤੁਹਾਨੂੰ ਸਿਰਫ ਇੰਨਾ ਪਤਾ ਵੀ ਸਾਡੇ ਘਰ ਆ ਕੇ ਖਾਂਦੇ ਆ ਜਦੋਂ ਅਸੀਂ ਵਲੌਗ ਬਣਾਉਂਦੇ ਆ, ਉਹ ਫੇਰ ਹੀ ਖਾਂਦੇ ਆ।
ਉਹ ਵੀ ਅਸੀਂ ਉਹਨਾਂ ਨੂੰ ਕਰਦੇ ਆ ਵੀ ਯਾਰ ਕੋਈ, ਉਹ ਵੀ ਕਹਿੰਦੇ ਆ ਵੀ ਤੁਸੀਂ ਚੱਲ ਵਲੌਗ ਬਣਾ ਲਓ ਯਾਰ ਹਨਾ, ਵੀ ਤੁਹਾਡੇ ਕੋਲ ਵਲੌਗ ਉਸ ਤਰੀਕੇ ਦੇ ਨਹੀਂ ਹੈਗੇ, ਉਸ ਟਾਈਪ ਦੇ ਨਹੀਂ ਹੈਗੇ, ਚੱਲ ਤੁਸੀਂ ਕੋਈ ਨਹੀਂ ਸਾਨੂੰ ਨਾਲ ਕਰ ਲਓ। ਨਹੀਂ ਤੇ ਕੋਈ ਇੰਨਾ ਨਹੀਂ ਕਰਦਾ ਹੈਗਾ ਕਦੇ ਵੀ ਕਿਸੇ ਦੇ ਨਾਲ। ਤੇ ਤੁਹਾਨੂੰ ਵੀ ਇਸ ਗੱਲ ਦਾ ਪਤਾ ਵਾ ਕਿ ਸਾਡੇ ਸਭ ਤੋਂ ਜ਼ਿਆਦਾ ਜਿਹੜੇ ਵਲੌਗ ਆ ਉਹਨਾਂ ਦੇ ਨਾਲ ਹੀ ਚੱਲਦੇ ਆ। ਜੇ ਆਪਾਂ ਇਕੱਲੇ ਬਣਾਈਏ ਤੇ ਉਹ ਬਹੁਤ ਪਿੱਛੇ ਰਹਿ ਜਾਂਦੇ ਆ। ਤੇ ਉਹਨਾਂ ਨੂੰ ਕਾਫੀ ਕੁਝ ਸੁਣਨਾ ਵੀ ਪੈਂਦਾ ਵਾ, ਫਿਰ ਵੀ ਪਰ ਉਹ ਲੱਗੇ ਆ ਸਾਡੇ ਨਾਲ ਵੀ ਹਾਂ ਕੋਈ ਗੱਲ ਨਹੀਂ ਤੁਸੀਂ ਬਣਾਓ ਵਲੌਗ। ਪਰ ਸਾਨੂੰ ਹੁਣ ਆਪਣੇ ਆਪ 'ਚ ਐਵੇਂ ਲੱਗਣ ਲੱਗ ਪਿਆ ਵਾ ਵੀ ਨਹੀਂ, ਥੋੜ੍ਹਾ ਜਿਹਾ ਇਸ ਚੀਜ਼ ਦਾ ਆਨਸਰ ਕਰਨਾ ਚਾਹੀਦਾ ਵੀ ਦੇਖੋ ਅਸੀਂ ਰਹਿ ਕਿੱਥੇ ਰਹੇ ਹਾਂ, ਪੰਜਾਬ ਵਿੱਚ ਰਹਿ ਰਹੇ ਹਾਂ। ਮਤਲਬ ਪੰਜਾਬ ਵਿੱਚ ਰਹਿ ਕੇ ਵੀ ਤੁਸੀਂ ਇਸ ਚੀਜ਼ ਬਾਰੇ ਸੋਚਣਾ ਵੀ ਰੋਟੀ ਖਾ ਚੱਲਾ ਕੋਈ ਤੁਹਾਡੇ ਘਰੋਂ, ਮੈਨੂੰ ਨਹੀਂ ਲੱਗਦਾ ਕਿ ਬਹੁਤੀ ਚੰਗੀ ਗੱਲ ਹੈਗੀ ਆ।
ਇਹ ਤੇ ਬਰਕਤ ਪੈਂਦੀ ਹੈ ਸਗੋਂ, ਕੋਈ ਖਾਏ ਤੇ ਅੰਨ ਵਿੱਚ ਬਰਕਤ ਪੈਂਦੀ। ਹੁਣ ਉਦਣ ਪੂੜੇ ਬਣਾਏ ਸੀ ਨਾ, ਤੇ ਮੈਨੂੰ ਪਹਿਲਾਂ ਹੀ ਪਤਾ ਸੀ ਵੀ ਵੀਡੀਓ ਬਣਾਉਣਾ ਆਉਣਾ, ਮੈਂ ਉਹਨਾਂ ਦਾ ਹਿੱਸਾ ਪਾ ਲਿਆ ਸੀ ਤੇ ਉਹਦੇ ਵਿੱਚ ਬਰਕਤ ਹੀ ਪਈ, ਕੋਈ ਨਹੀਂ ਥੁੜਿਆ, ਸਭ ਪੂਰਾ ਹੀ ਆਇਆ ਕੰਮ।
ਹੂੰ ਅਸ ਕਿਤੇ ਜਾਣਾ ਵੀ ਹੋਏ ਨਾ, ਜਿੱਦਾਂ ਵੀ ਇਹ ਘਰ ਆਏ ਹੁਣ ਤੇ ਪੁੱਛ ਲਈਦਾ ਫੋਨ ਕਰਕੇ ਵੀ ਹਾਂ ਤੁਸੀਂ ਵੀਡੀਓ ਬਣਾਉਣਾ, ਕੁਛ ਕੋਈ ਚੀਜ਼ ਲੈ ਆਈ ਦੀ ਆ, ਸ਼ੇਅਰ ਕਰ ਲਈ ਦੀ ਬੈਠ ਕੇ, ਕਿਉਂਕਿ ਫੈਮਿਲੀ ਟਾਈਪ ਸਾਡਾ ਹਿਸਾਬ ਬਣਿਆ ਹੋਇਆ ਵਾ ਸ਼ੁਰੂ ਤੋਂ ਹੀ। ਉਦਣ ਜਿੱਦਣ ਪੂੜੇ ਕੱਢੇ ਆ ਉਦਣ ਉਹਨਾਂ ਦਾ ਖੁਦ ਦਾ ਲੈਂਟਰ ਸੀਗਾ ਨਾ, ਉਹ ਸਾਡੇ ਵਾਸਤੇ ਲੈ ਕੇ ਆਏ ਸੀਗੇ।
ਹੂੰ
ਤੁਸੀਂ ਤੁਹਾਨੂੰ ਇਸ ਗੱਲ ਦਾ ਪਤਾ ਹੀ ਨਹੀਂ ਆ।
ਬਸ ਇਹ ਆ ਵੀ ਉਹ ਵੀਡੀਓ ਵਿੱਚ ਨਹੀਂ ਅਸੀਂ ਸ਼ੇਅਰ ਨਹੀਂ ਕੀਤਾ ਤੇ ਉਹ ਤਾਂ ਪਤਾ ਨਹੀਂ ਲੱਗਾ, ਨਹੀਂ ਤੇ ਉਹਨਾਂ ਨੇ ਦੋ ਸਬਜ਼ੀਆਂ ਪੂੜੀਆਂ ਜੋ ਕੁਝ ਵੀ ਬਣਾਇਆ ਸੀ ਸਭ ਕੁਝ ਲੈ ਕੇ ਆਏ। ਅਸੀਂ ਰਾਤ ਦੀ ਸਬਜ਼ੀ ਨਹੀਂ ਬਣਾਈ, ਉਹਨਾਂ ਨੇ ਲਿਆਂਦਾ ਸੀ ਤੇ ਅਸੀਂ ਖਾ ਪੀ ਲਿਆ।
ਹਾਂ, ਪਿਛਲੇ ਇੱਕ ਸਾਲ ਤੋਂ ਸਾਡੇ ਘਰ 'ਚ ਵੀਡੀਓ ਬਣ ਰਹੀ ਆ, ਕਿਉਂਕਿ ਉਹਨਾਂ ਦੇ ਘਰਾਂ ਦਾ ਕੰਮ ਚੱਲ ਰਿਹਾ ਵਾ ਹਨਾ, ਤੇ ਤਾਂ ਕਰਕੇ ਉਹ ਤੁਹਾਨੂੰ ਇੱਥੇ ਲੱਗਦਾ ਪਤਾ ਨਹੀਂ ਇੱਥੇ ਰਹਿੰਦੇ ਇੱਥੇ ਖਾ ਜਾਂਦੇ ਆ ਹਨਾ।
ਤੇ
ਉਹ ਇਹ ਇਦਾਂ ਦੀ ਗੱਲ ਨਹੀਂ ਹੈਗੀ।
ਉਹ ਲੈ ਕੇ ਵੀ ਆਉਂਦੇ ਆ ਟਿਫਨ 'ਚ ਆਪਣੀ ਰੋਟੀ।
ਪਹਿਲਾਂ ਉਸ ਤੋਂ ਪਹਿਲਾਂ ਦੋ ਸਾਲ ਪਹਿਲਾਂ ਉਹਨਾਂ ਦੇ ਘਰੇ ਵੀਡੀਓ ਬਣਦੀਆਂ ਰਹੀਆਂ ਵਾ, ਆਪਾਂ ਜਾਂਦੇ ਹੁੰਦੇ ਸੀ, ਰੋਟੀ ਵੀ ਉੱਥੋਂ ਖਾ ਲੈਣੀ, ਚਾਹ ਵੀ ਉੱਥੋਂ ਖਾ ਲੈਣੀ। ਉਹਨਾਂ ਦੇ ਮੰਮੀ ਖੁਦ ਮੈਨੂੰ ਜਾਣਦੇ ਆ ਸ਼ੁਰੂ ਤੋਂ, ਮਤਲਬ ਉਹਨਾਂ ਨੇ ਆਉਣ ਨਹੀਂ ਦੇਣਾ ਖਾਧੇ ਤੋਂ ਬਗੈਰ, ਨਹੀਂ ਸੋਨੂੰ ਖਾ ਕੇ ਚੱਲ ਹਨਾ। ਜੇ ਮੈਂ ਕਹਿਣਾ ਵੀ ਨਹੀਂ ਘਰ ਵੇਟ ਕਰਦੀ ਜੀਤਾਂ ਦੀ ਜਾਂ ਬੱਚੇ ਵੇਟ ਕਰਦੇ ਆ, ਰਾਤ ਨੂੰ ਇਕੱਠੀ ਰੋਟੀ ਖਾਣੀ ਆ, ਕੋਈ ਨਹੀਂ ਤੂੰ ਫੇਰ ਜਾ ਖਾ ਲਈ, ਦੋ ਰੋਟੀਆਂ ਖਾ ਜਾ ਚੱਲ। ਪ੍ਰੀਤੀ ਵੀ ਬਾਂਹ ਤੋਂ ਫੜ ਕੇ ਰੋਕ ਲੈਂਦੀ ਵੀ ਨਹੀਂ ਖਾ ਕੇ ਹੀ ਜਾਣੀ ਆ। ਤੇ ਉਹ ਐਵੇਂ ਦਾ ਹੈਗਾ, ਜੇ ਉਹ ਵਲੋਗ ਬਣਾਉਣ ਲੱਗਣ ਸਾਡੇ ਫਿਰ ਤਾਂ ਆਪਾਂ ਤੁਹਾਨੂੰ ਦਿਖਾਂਗੇ, ਫਿਰ ਤੁਸੀਂ ਸਾਨੂੰ ਵੀ ਐਵੇਂ ਐਵੇਂ ਕਹੋਗੇ ਵੀ ਕੁਝ ਜਾਣੇ ਵੀ ਪਤਾ ਨਹੀਂ ਤੁਸੀਂ ਜਾ ਕੇ ਖਾ ਚੱਲੇ। ਨਹੀਂ, ਇਦਾਂ ਕਿਸੇ ਦੇ ਖਾਧਿਆਂ ਨਹੀਂ, ਐਵੇਂ ਦੀ ਸੋਚ ਰੱਖਣੀ ਵੀ ਸਹੀ ਨਹੀਂ ਹੈਗੀ, ਮੇਰਾ ਤੇ ਇਹ ਮੰਨਣਾ। ਬਾਕੀ ਤੁਸੀਂ ਜਾਣਦੇ ਤਿੰਨ ਸਾਲ ਤੋਂ ਉਹਨਾਂ ਦਾ ਕੰਮ ਚੱਲ ਰਿਹਾ ਤੇ ਪਤਾ ਨਹੀਂ ਕਿੰਨੇ ਕੁ ਮਿਸਤਰੀ ਲੱਗੇ ਹਨਾ, ਰਾਜ ਮਿਸਤਰੀ ਆ, ਲੱਕੜ ਵਾਲੇ ਮਿਸਤਰੀ ਆ, ਜਿਹੜਾ ਸੀਵਰੇਜ ਵਾਲੇ ਆ, ਵਾਇਰਿੰਗ ਵਾਲੇ ਆ, ਹੁਣ ਪੀਓਪੀ ਹੋ ਰਹੀ ਉਹਨਾਂ ਦੇ ਆ, ਡਾਊਨ ਸੀਲਿੰਗ ਚੱਲ ਰਹੀ ਆ, ਕਿੰਨਾ ਕੰਮ ਚੱਲੀ ਜਾ ਰਿਹਾ, ਟਾਈਲਾਂ ਲੱਗ ਰਹੀਆਂ ਵਾ, ਕਿੰਨੇ ਮਿਸਤਰੀ ਲੱਗੇ ਮਤਲਬ ਪਤਾ ਹੀ ਕੋਈ ਨਹੀਂ ਆ।
ਜਾਂ
ਤੇ ਉਹਨਾਂ ਸਾਰਿਆਂ ਦੇ ਰੋਟੀ ਪਾਣੀ ਉੱਥੇ ਬਣਦਾ ਵਾ। ਇਦਾਂ ਇਦਾਂ ਦੀ ਗੱਲ ਨਹੀਂ ਹੈਗੀ। ਮੈਨੂੰ ਮੈਂ ਖੁਦ ਹੀ ਬਾਰ-ਬਾਰ ਗੱਲ ਕਰਦਾ, ਕੀ ਕਹਾਂ ਵੀ ਹਨਾ, ਇਵੇਂ ਦੀ ਸੋਚ ਉਹਨਾਂ ਦੀ ਹੈ ਹੀ ਨਹੀਂ ਵੀ ਕਿਸੇ ਦੇ ਘਰੋਂ ਖਾ ਕੇ ਹਨਾ ਵੀ ਉੱਥੇ ਟੌਰ ਜਮਾਈ ਜਾਣਾ, ਐਵੇਂ ਦੀ ਗੱਲ ਨਹੀਂ ਹੈਗੀ। ਬੜੇ ਲੋਕਾਂ ਨੂੰ ਉਹਨਾਂ ਨੇ ਰੁਜ਼ਗਾਰ ਦਿੱਤਾ ਵਾ, ਮੇਰੇ ਤੋਂ ਵੱਧ ਤੁਸੀਂ ਜਾਣਦੇ ਜੇ ਵੀ ਕਿੰਨਾ ਕਿੰਨਾ ਨੂੰ ਉਹਨਾਂ ਨੇ ਆਪਣੇ ਪੈਰਾਂ ਦੇ ਸਿਰ ਤੇ ਖੜਾ ਕਰ ਦਿੱਤਾ ਸਿਰਫ ਉਹਨਾਂ ਦੇ ਕਰਕੇ। ਠੀਕ ਆ, ਤੁਸੀਂ ਇਹ ਕਹਿ ਦਿੰਦੇ ਵੀ ਆਪਣੇ ਸਿਰ ਤੋਂ ਖੜਾ ਹੋਇਆ ਅਗਲਾ, ਉਹਨਾਂ ਦੀ ਆਪਣੀ ਮਿਹਨਤ, ਪਰ ਨਹੀਂ, ਜਦੋਂ ਕਿਸੇ ਦੀ ਉਂਗਲੀ ਫੜ ਕੇ ਚੱਲਣਾ ਸ਼ੁਰੂ ਕਰੀਏ ਨਾ, ਤੇ ਉਹ ਐਵੇਂ ਨਹੀਂ ਹੁੰਦਾ ਕਦੀ ਵੀ ਉਹਨੂੰ ਉਂਗਲੀ ਝਟਕਾ ਕੇ ਮਾਰੀ ਉਹਨੂੰ ਤੇ ਉਹਨੂੰ ਇੱਕ ਸੈਕਿੰਡ 'ਚ ਭੁੱਲ ਜਾਈਦਾ ਵਾ, ਇਦਾਂ ਨਹੀਂ ਹੁੰਦਾ।
ਹੁਣ ਅਸੀਂ ਜਦੋਂ ਨਹੀਂ ਲੱਗੇ ਨਾਲ ਉਦੋਂ ਵੀ ਤੇ ਅਸੀਂ ਮਿਹਨਤ ਕਰਦੇ ਹਾਂ, ਪਰ ਇਵੇਂ ਥੋੜੀ ਨਾ ਆਪਣੀ ਚਲੋ ਫਸਲ ਦੀ ਕਮਾਈ ਮਿਹਨਤ ਕਮਾਈ ਹੁੰਦੀ ਸੀ।
ਹੂੰ
ਤੇ ਜੇ ਅਸੀਂ ਇਸ ਲਾਈਨ 'ਚ ਆਏ ਆ, ਉਹਨਾਂ ਨੇ ਮੈਨੂੰ ਸਾਨੂੰ ਲਿਆਂਦਾ ਹੈ ਤਾਂ ਅਸੀਂ ਫੇਰ ਹੀ ਆਏ ਆ, ਤੇ ਤਾਂ ਕਰਕੇ ਕ੍ਰੈਡਿਟ ਤੇ ਉਹਨਾਂ ਦਾ ਹੀ ਬਣਦਾ ਏ।
ਉਹ ਤੇ ਸਾਰਾ ਸਦਾ ਰਹਿਣਾ ਸਾਰੀ ਜ਼ਿੰਦਗੀ।
ਤੇ ਨਾ ਹੀ
ਹੋ ਸਕਦਾ ਮੈਂ ਹੁਣ ਬੜੀਆਂ ਬੜੀਆਂ ਗੱਲਾਂ ਕਰ ਰਿਹਾ, ਕੱਲ੍ਹ ਨੂੰ ਮੇਰਾ ਪਤਾ ਨਹੀਂ, ਕਿਉਂਕਿ ਕਿਸੇ ਦੇ ਮਾਈਂਡ ਦਾ ਪਤਾ ਨਹੀਂ ਕਿਹੜੇ ਵੇਲੇ ਚੇਂਜ ਹੋਣਾ, ਮੇਰਾ ਮਾਈਂਡ ਕੱਲ੍ਹ ਨੂੰ ਚੇਂਜ ਹੋ ਜੇ ਤੇ ਮੈਂ ਅੱਜ ਖੁਦ ਵੀ ਕਹਦਾ ਵੀ ਮੈਂ ਆਪਣੇ ਸਿਰ ਤੇ ਖੜਾ ਆ, ਪਰ ਨਹੀਂ, ਪਰ ਤੁਸੀਂ ਸਾਨੂੰ ਡੱਕਣਾ ਹੁੰਦਾ ਵੀ ਨਹੀਂ, ਆਪਣਾ ਆਪਣੇ ਦਿਨ ਪੁਰਾਣੇ ਯਾਦ ਕਰ, ਆਪਣਾ ਦਿਨ ਭੁੱਲ, ਤੂੰ ਕਿੰਨਾ ਕਰਕੇ ਅੱਜ ਅੱਗੇ ਆਇਆ ਵਾਂ ਜਾਂ ਕਿੰਨਾ ਕਰਕੇ ਤੂੰ ਇੱਥੋਂ ਤੱਕ ਪਹੁੰਚਿਆ ਵਾਂ। ਉਹ ਸਗੋਂ ਤੁਹਾਡਾ ਫਰਜ਼ ਬਣਦਾ ਵਾ ਸਾਨੂੰ ਬਾਰ-ਬਾਰ ਯਾਦ ਕਰਵਾਉਣ ਦਾ ਵੀ ਕਦੇ ਵੀ ਆਪਣਾ ਜਿਹੜਾ ਵਾ ਉਹ ਪਿਛੋਕੜ ਨਾ ਭੁੱਲੋ, ਕਦੇ ਵੀ ਛੱਡੋ ਨਾ ਇਸ ਚੀਜ਼ ਨੂੰ। ਬਾਕੀ ਸਾਰੇ ਜਿੰਨੇ ਜਿੰਨੇ ਵੀ ਉਹਨਾਂ ਦੇ ਨਾਲ ਲੱਗੇ, ਤੁਸੀਂ ਜਾਣਦੇ ਜੇ ਚੰਗਾ ਵਧੀਆ ਕਰ ਰਹੇ ਆ, ਕਮਾ ਰਹੇ ਆ, ਪਰ ਅੱਜ ਵੀ ਉਹ ਇਨਸਾਨ ਜਿਹੜਾ ਵਾ ਕਵਲ ਵਾ, ਵਿੱਕੀ ਹੁਣੀ, ਉਹਨਾਂ ਦੀ ਫੈਮਿਲੀ ਸਾਰੇ ਨਵੇਂ ਤੋਂ ਨਵੇਂ ਬੰਦੇ ਅੱਗੇ ਲੈ ਕੇ ਆ ਰਹੇ ਆ, ਉਹਨਾਂ ਨੂੰ ਸਪੋਰਟ ਕਰ ਰਹੇ ਆ, ਚੈਨਲ ਬਣਾ ਕੇ ਦੇ ਰਹੇ ਆ ਵੀ ਤੁਸੀਂ ਜੇ ਅਸੀਂ ਤੁਸੀਂ ਮਿਹਨਤ ਕਰ ਰਹੇ ਜੇ ਤੇ ਤੁਸੀਂ ਵੀ ਕਰੋ। ਬਾਕੀ ਮਿਹਨਤ ਦੇਖਦੇ ਤੁਸੀਂ ਅੱਜ ਜੇ ਉਹਨਾਂ ਨੂੰ ਦੇਖਦੇ ਜੇ ਕਿ ਕਾਮਯਾਬ ਹੋਏ, ਪਰ ਇਹਦੇ ਪਿੱਛੇ ਉਹਨਾਂ ਦੀ ਮਿਹਨਤ ਬਹੁਤ ਵੱਡੀ ਆ। ਵੇਖੋ, ਆਪਣੇ ਪਰਿਵਾਰ ਨੂੰ ਅੱਗੇ ਲੈ ਕੇ ਆਉਣਾ, ਪਰਿਵਾਰ ਦੇ ਜੀਆਂ ਨੂੰ, ਉਸ ਤੋਂ ਬਾਅਦ ਲਗਾਤਾਰ ਮਿਹਨਤ ਕਰਦੇ ਰਹਿਣਾ, ਕਰਦੇ ਰਹਿਣਾ, ਕਰਦੇ ਰਹਿਣਾ। ਤੁਹਾਨੂੰ ਪਤਾ ਜਦੋਂ ਕੋਈ ਵੀ ਬੰਦਾ ਨਵਾਂ ਨਵਾਂ ਕੰਮ ਕਰਦਾ ਨਾ, ਬਹੁਤ ਗੱਲਾਂ ਸੁਣਨੀਆਂ ਪੈਂਦੀਆਂ, ਸਾਨੂੰ ਖੁਦ ਨੂੰ ਦੋਨਾਂ ਜੀਆਂ ਨੂੰ ਸੁਣਨੀਆਂ ਪਈਆਂ। ਹੁਣ ਲੋਕ ਚੁੱਪ ਹੋਣਾ ਸ਼ੁਰੂ ਹੋ ਗਏ ਆ ਵੀ ਹਾਂ ਵੀ ਇਹਨਾਂ ਦਾ ਕੰਮ ਵਧੀਆ ਚੱਲ ਰਿਹਾ ਵਾ, ਹੁਣ ਚੁੱਪ ਹੋਏ ਆ। ਅਜੇ ਵੀ ਕਈ ਵਿੱਚ ਨਾ ਉਹ ਟੌਟ ਜਿਹਾ ਮਾਰ ਜਾਂਦੇ ਆ, ਕਈ ਰਿਸ਼ਤੇਦਾਰ ਹੋ ਗਏ ਹਨਾ, ਕੋਈ ਐਵੇਂ ਦਾ ਕੋਈ ਪਿੰਡ ਵਿੱਚੋਂ ਨਿਕਲ ਆਇਆ, ਕੋਈ ਲਾਗੋਂ ਚਾਗੋਂ, ਤੁਹਾਨੂੰ ਪਤਾ ਹੀ ਆ ਹਨਾ। ਉਹਦੇ ਬਾਵਜੂਦ ਵੀ ਉਹ ਇਨਸਾਨ ਜਿਹੜਾ ਲੱਗਾ ਰਿਹਾ ਲੱਗਾ ਰਿਹਾ ਤੇ ਅੱਜ ਜੇ ਕਾਮਯਾਬ ਹੈਗਾ, ਉਹਦੇ ਪਿੱਛੇ ਬੜੀ ਮਿਹਨਤ ਉਹਦੀ, ਦਿਨ ਰਾਤ ਦੀ ਮਿਹਨਤ ਆ। ਤੁਹਾਨੂੰ ਸਾਰਿਆਂ ਨੂੰ ਪਤਾ ਉਹਦੀ ਸਟਰਗਲ ਦਾ, ਕਿਵੇਂ ਉਹਨੇ ਇਕੱਲਾ ਇਕੱਲਾ ਰੋਲ ਕਰਨਾ, ਕੈਮਰਾ ਕਦੇ ਇੱਥੇ ਰੱਖ, ਕਦੇ ਇੱਥੇ ਤੱਕ, ਸਟੈਂਡ ਤੱਕ ਵੀ ਨਹੀਂ ਸੀ ਹੁੰਦਾ ਕੋਲ ਹਨਾ, ਡੰਡੇ ਤੇ ਖੜਾ ਕਰਨਾ, ਲਾਈਟ ਫੜ ਕੇ ਰੱਖਣੀ, ਉਹ ਸਟਰਗਲ ਦੇਖੀ ਆ ਉਹਦੀ। ਕਿਸੇ ਨੇ ਨਾਲ ਸਪੋਰਟ ਨਾ ਕਰਨਾ, ਉਹਦੀ ਫੈਮਿਲੀ ਨੇ ਉਹਨੂੰ ਸਪੋਰਟ ਕੀਤਾ ਤੇ ਅੱਜ ਜੇ ਉਹ ਕਾਮਯਾਬ ਹੈਗੇ ਇਸ ਚੀਜ਼ ਤੋਂ ਤੇ ਉਹ ਉਹਨਾਂ ਦੀ ਮਿਹਨਤ ਦੇ ਸਿਰ ਤੇ ਆ। ਸਾਰੇ ਇਨਕਮ ਦੇਖ ਲੈਣਗੇ ਹਨਾ, ਉਹਨਾਂ ਦਾ ਰਹਿਣ ਸਹਿਣ ਦੇਖ ਲੈਣਗੇ ਵੀ ਬਹੁਤ ਵਧੀਆ, ਜਾਂ ਕਈ ਬੋਲ ਵੀ ਦਿੰਦੇ ਵੀ ਇਹਨਾਂ ਨੂੰ ਹੰਕਾਰ ਹੋ ਗਿਆ ਵਾ। ਦੇਖੋ, ਪਤਾ ਨਹੀਂ ਵੀ ਕਿਉਂ ਇਹ ਚੀਜ਼ਾਂ ਤੁਹਾਨੂੰ ਲੱਗਦੀਆਂ ਵਾ। ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ ਵੀ ਤੁਸੀਂ ਮਿਲ ਕੇ ਦੇਖੋ ਆਣ ਕੇ, ਜੇ ਤੁਹਾਨੂੰ ਕਿਸੇ ਨੂੰ ਵੀ ਡਾਊਟ ਆ। ਬਹੁਤਿਆਂ ਨੂੰ ਡਾਊਟ ਨਹੀਂ ਹੈਗਾ, ਮੈਂ ਫਿਰ ਆਪਣੀ ਗੱਲ ਰਿਪੀਟ ਕਰਦਾ, ਬਹੁਤ ਛੋਟੇ ਬਹੁਤ ਛੋਟਾ ਉਹ ਹੈਗਾ ਵਾ ਅਮਾਉਂਟ ਜਿਹੜਾ ਵੀ ਜਿਹਦੇ ਵਿੱਚ ਉਹ ਗਿਣਤੀ ਹੈਗੀ ਆ ਵੀ ਜਿਹੜੇ ਕਹਿੰਦੇ ਆ
ਥੋੜੇ ਜਿਹੇ ਮੰਨ ਲਓ ਵੀ ਸੌ ਚੋਂ ਦਸ ਵੀਹ ਜਾਣੇ ਹਨਾ, ਦਸ ਕੁ ਜਾਂ ਦਸ ਕੁ ਜਾਣੇ ਵੀ ਨਹੀਂ।
ਨਹੀਂ ਸੌ ਚੋਂ ਦੋ ਦੋ ਕੀ ਮੰਨ ਲਓ ਵੀ ਤੁਸੀਂ ਇੱਕ ਦੋ ਜਾਣਾ ਹੀ ਆ ਜਿਹੜਾ ਐਵੇਂ ਦਾ ਸੋਚ ਰੱਖਦਾ ਵਾ ਵੀ ਪਤਾ ਨਹੀਂ ਕਿਉਂ ਰੱਖਦਾ, ਮੈਨੂੰ ਨਹੀਂ ਇਹ ਗੱਲ ਸਮਝ ਆ ਗਈ।
ਹੂੰ
ਇੰਨਾ ਤੁਸੀਂ ਪਿਆਰ ਕਰਦੇ ਜਿੰਨੇ ਵੀਡੀਓ ਨੂੰ ਵਧੀਆ ਕਹਿੰਦੇ ਜੇ, ਤੇ ਉਹ ਜਿਹੜੇ ਦੋ ਚਾਰ ਲੋਕ ਵਾ ਉਹ ਐਵੇਂ ਦੀਆਂ ਕਮੈਂਟ ਕਰਦੇ ਆ। ਤੇ ਸਾਡਾ ਇਹ ਇਰਾਦਾ ਸੀ ਵੀ ਸਾਡੇ ਕਰਕੇ ਨਾ ਕਿਸੇ ਨੂੰ ਬੁਰਾ ਕਿਹਾ ਜਾਏ, ਤੇ ਮੇਰਾ ਉਹ ਕਮੈਂਟ ਨਾ ਲਾਈਕ ਕਰਨ ਨੂੰ ਜੀ ਕਰਦਾ ਵਾ ਹਨਾ, ਨਾ ਉਹਨੂੰ ਕੱਟਣ ਨੂੰ ਜੀ ਕਰਦਾ। ਮੈਂ ਉਹ ਐਵੇਂ ਲੱਗਦਾ ਵੀ ਜੇ ਮੈਂ ਕੱਟ ਦਿੱਤਾ ਅਗਲਾ ਕਹੂਗਾ ਵੀ ਸਾਡਾ ਕਮੈਂਟ ਕੋਈ ਕੱਟਿਆ ਵਾ, ਪਰ ਹੁਣ ਮੈਨੂੰ ਇਹ ਐਵੇਂ ਲੱਗਦਾ ਵੀ ਫਿਲਟਰ ਲੱਗਣਾ ਚਾਹੀਦਾ ਵਾ ਵੀ ਜੇ ਕੋਈ ਕਮੈਂਟ ਕਰਦਾ ਸਾਡੇ ਉਸ ਵਲੌਗ ਤੇ ਆ ਕੇ ਜਿਨ੍ਹਾਂ ਦੇ ਵਿੱਚ ਖਾਸ ਕਰਕੇ ਉਹ ਆ।
ਤੇ ਫਿਰ ਫਿਰ ਅਸੀਂ ਉਹ ਕਮੈਂਟ ਨੂੰ ਲਾਈਕ ਥੋੜੀ ਨਾ ਕਰਾਂਗੇ ਜਿਹੜਾ ਉਹਨਾਂ ਦੇ ਖਿਲਾਫ ਹੋਏ, ਸਾਨੂੰ ਨਾ ਚੰਗਾ ਲੱਗੇਗਾ, ਉਹਨਾਂ ਨੂੰ ਨਾ ਚੰਗਾ ਲੱਗੇਗਾ, ਉਹਨੂੰ ਲਾਈਕ ਕਿਵੇਂ ਕਰ ਸਕਦੇ ਆ।
ਹਾਂ
ਬਾਕੀ ਇੱਕ ਆ ਗੱਲ ਆ ਵੀ ਉਹ ਸਾਡੇ ਤੋਂ ਜੈਲਸੀ ਬਿਲਕੁਲ ਨਹੀਂ ਕਰਦੇ, ਹਨਾ।
ਨਹੀਂ, ਇਹ ਤੇ ਇਹ ਤੇ ਗੱਲ ਜਿਹੜੀ ਆ ਪਤਾ ਨਹੀਂ ਕਿਹੜੇ ਕਿਸੇ ਨੇ ਕਿਹੜੇ ਤਰੀਕੇ ਨਾਲ ਬੋਲ ਦਿੱਤੀ।
ਆਹੋ, ਕਿਹੜੇ ਤਰੀਕੇ ਨਾਲ ਬੋਲਦੀ ਵੀ ਉਹ ਤੁਹਾਡੇ ਤੋਂ ਜੈਲਸੀ ਜੈਲਸੀ ਉਹਨਾਂ ਨੇ ਕਿਉਂ ਕਰਨੀ ਆ, ਹਨਾ।
ਸਾਨੂੰ ਯਾਰ ਸਾਨੂੰ ਆਪ ਖੁਦ ਆਪ ਅੱਗੇ ਲੈ ਕੇ ਆਉਣ ਵਾਲੇ ਉਹ ਹਨਾ, ਹਰ ਇੱਕ ਚੀਜ਼ 'ਚ ਅੱਗੇ ਰੱਖਦੇ ਆ।
ਆਹ
ਜੇ ਕਿਤੇ ਜਾਣਾ ਵਾ ਚੱਲ ਸੋਨੂੰ ਨਾਲ ਚੱਲ ਸਾਡੇ, ਮਤਲਬ ਭੈਣ ਭਰਾਵਾਂ ਵਾਲਾ ਹਿਸਾਬ ਵਾ ਮੇਰਾ ਤੇ ਸੰਦੀਪ ਦਾ ਜਿੰਨਾ ਪਿਆਰ ਹੈਗਾ ਵਾ, ਮੈਨੂੰ ਨਹੀਂ ਪਤਾ ਵੀ ਉਹ ਅਟੈਚਮੈਂਟ ਇੰਨੀ ਕਿਉਂ ਹੈਗੀ ਆ ਹਨਾ, ਪਰ ਉਹਦੇ ਬਾਵਜੂਦ ਵੀ ਇੰਨੀ ਗੱਲ ਬੋਲਦੇ ਨਹੀਂ ਵੀ ਤੁਹਾਡੇ ਤੋਂ ਜੈਲਸੀ ਕਰਦੇ ਹੋ।
ਉਹ ਤਾਂ ਹੁਣ ਤੱਕ ਸਾਨੂੰ ਸਮਝਾਉਂਦੇ ਆ।
ਕਮੈਂਟ ਦੇਖ ਕੇ ਮੈਂ ਬੜਾ ਹੈਰਾਨ ਹੋਇਆ ਵੀ ਯਾਰ ਕਿੱਥੋਂ ਤੱਕ ਸੋਚ ਰੱਖਦੇ ਆ। ਕਈਆਂ ਵੀਰਾਂ ਨੇ ਕਿਹਾ ਵੀ ਯਾਰ ਤੁਸੀਂ ਹੁਣ ਇਹਨਾਂ ਨੂੰ ਆਪੋ 'ਚ ਲੜਾ ਦੇਣਾ ਵਾ ਹਨਾ, ਦੁਆਤੀ ਨੂੰ ਇੱਕ ਪਾਸੇ ਦੰਦੇ ਲੋਕਾਂ ਨੂੰ ਦੋਵੇਂ ਪਾਸੇ ਆ, ਤੁਸੀਂ ਪਰਵਾਹ ਨਾ ਕਰੋ, ਕੋਈ ਨਹੀਂ ਖਾਓ ਪੀਓ। ਨਹੀਂ ਪਰਵਾਹ ਤਾਂ ਫਿਰ ਵੀ ਨਹੀਂ ਹੈਗੀ ਕਿਸੇ ਦੇ ਕਹਿਣ ਤੇ ਨਹੀਂ।
ਭੈਣ ਭਰਾ ਬਹੁਤ ਸਾਥ ਦਿੰਦੇ ਨੇ ਵੀ।
ਮੈਂ ਅੱਗੇ ਗੱਲ ਕਿਹਾ ਵੀ ਜੇ ਮੈਂ ਇੰਨੀਆਂ ਗੱਲਾਂ ਕਰ ਚੁੱਕਾ ਵਾਂ ਨਾ ਤੇ ਉਹਨਾਂ ਨੂੰ ਫੇਰ ਨਹੀਂ ਲੱਗਣੀ, ਉਹਨਾਂ ਨੇ ਫੇਰ ਆਪਣਾ ਮਾਈਂਡ ਉੱਥੇ ਹੀ ਰੱਖਣਾ ਵਾ ਵੀ ਆਪਾਂ ਬਿਲਕੁਲ ਠੀਕ ਆ। ਤੇ ਮੇਰੇ ਸਮਝਾਇਆ ਨਹੀਂ ਸਮਝਣਾ, ਉਹ ਕਿਸੇ ਦੇ ਸਮਝਾਇਆ ਵੀ ਨਹੀਂ ਸਮਝ ਸਕਦੇ ਤੇ ਨਾ ਹੀ ਉਹਨਾਂ ਦੇ ਕਿਹਾ ਤੇ ਆਪਾਂ ਰੁਕ ਸਕਦੇ ਹਾਂ। ਇਹਨਾਂ ਜੇ ਗੱਲ ਜ਼ਰੂਰ ਮੈਂ ਫਿਲਟਰ ਲਗਾਉਂਗਾ, ਉਹ ਕਮੈਂਟ ਨੂੰ ਰਿਮੂਵ ਜਿਹੜਾ ਜ਼ਰੂਰ ਕਰਿਆ ਕਰੂੰਗਾ। ਬਾਕੀ ਬੜੀ ਹੁਣ ਤੱਕ ਸਪੋਰਟ ਰਹੀ ਆ ਤੁਹਾਡੀ ਤੇ ਐਵੇਂ ਹੀ ਬਣਾ ਕੇ ਰੱਖਿਓ, ਜਿਵੇਂ ਦਾ ਵੀ ਆਪਾਂ ਕੰਮ ਕਰਦੇ ਆ, ਚੰਗਾ ਵਾ ਮਾੜਾ ਵਾ ਤੁਹਾਡੇ ਸਾਰਿਆਂ ਦੇ ਸਾਹਮਣੇ ਹੀ ਆ। ਜੇ ਕਿਸੇ ਨੂੰ ਕੋਈ ਵੀ ਡਾਊਟ ਹੈਗਾ ਵਾ ਕਮੈਂਟ 'ਚ ਪੁੱਛ ਸਕਦੇ ਜੇ, ਫੋਨ ਕਰਕੇ ਪੁੱਛ ਸਕਦੇ ਜੇ, ਮਿਲ ਕੇ ਪੁੱਛ ਸਕਦੇ ਜੇ ਵੀ ਤਾਂ ਸਾਨੂੰ ਆਹ ਗੱਲ ਐਵੇਂ ਦੀ ਲੱਗਦੀ ਆ ਹਨਾ, ਕਲੀਅਰ ਕਰ ਲਓ। ਕਿਉਂਕਿ ਬੜੇ ਭੈਣ ਭਰਾ ਮਿਲ ਕੇ ਜਾਂਦੇ ਆ, ਖੁਸ਼ ਹੁੰਦੇ, ਜਾ ਕੇ ਵੀ ਮੈਸੇਜ ਕਰਦੇ ਆ, ਫੋਨ ਕਰਦੇ ਆ। ਕਈਆਂ ਨੇ ਇੱਥੋਂ ਤੱਕ ਦੀਆਂ ਰਿਸ਼ਤੇਦਾਰੀਆਂ ਬਣ ਚੁੱਕੀਆਂ ਵੀ ਭੈਣ ਭਰਾਵਾਂ ਦਾ ਸਾਡਾ ਪਿਆਰ। ਮੈਨੂੰ ਜੇ ਇਸ ਚੀਜ਼ 'ਚੋਂ ਸਭ ਤੋਂ ਵੱਧ ਚੀਜ਼ ਮਿਲੀ ਆ ਤੇ ਭੈਣਾਂ ਮਿਲੀਆਂ ਵਾ। ਮੈਂ ਬੜੀ ਵਾਰ ਕੈਮਰੇ ਤੇ ਬੋਲਿਆ, ਅੱਗੇ ਵੀ ਬੋਲਦਾ ਰਹੂੰਗਾ ਕਿ ਸਭ ਤੋਂ ਵੱਧ ਚੀਜ਼ ਮੈਨੂੰ ਇਸ ਵਿੱਚੋਂ ਇਹ ਮਿਲੀ ਆ ਵੀ ਬਹੁਤ ਭੈਣਾਂ ਬਣੀਆਂ, ਬਹੁਤ ਭਰਾ ਬਣੇ ਆ, ਜਿਹੜੇ ਕਈ ਜਗ੍ਹਾ ਮੈਨੂੰ ਗਾਈਡ ਕਰਦੇ ਆ, ਡੇਲੀ ਡੇਲੀ ਫੋਨ ਕਰ ਲੈਂਦੇ ਆ, ਡੇਲੀ ਮੈਸੇਜ ਕਰਦੇ ਆ ਤੇ ਵਧੀਆ ਲੱਗਦਾ ਵਾ ਜਦੋਂ ਇੱਕ ਫੈਮਿਲੀ ਬਣਦੀ ਆ ਹਨਾ। ਤੇ ਇਹੋ ਕੁਝ ਮੈਨੂੰ ਮੈਂ ਜਿਹੜੀ ਚੀਜ਼ ਖੱਟੀ ਆ, ਬਾਕੀ ਚੀਜ਼ਾਂ ਸਾਈਡ ਤੇ ਰੱਖਦੀ, ਜਿਹੜੀ ਮੈਂ ਚੀਜ਼ ਖੱਟੀ ਆ ਇਹੋ ਖੱਟੀ ਆ ਵੀ ਮੈਨੂੰ ਬਹੁਤ ਭੈਣ ਭਰਾ ਮਿਲੇ ਆ। ਤੇ ਰਹੀ ਗੱਲ ਕਵਲ ਹੁਣਾਂ ਦੀ, ਉਹ ਸਾਡੇ ਨਾਲ ਸ਼ੁਰੂ ਤੋਂ ਉਹਨਾਂ ਦਾ ਨੇਚਰ ਐਵੇਂ ਦਾ, ਸ਼ੁਰੂ ਤੋਂ ਸੁਭਾਅ ਸੁਭਾਅ ਜਿਹੜਾ ਐਵੇਂ ਦਾ ਵਾ ਤੇ ਐਵੇਂ ਦੀ ਕੋਈ ਗੱਲ ਵੀ ਨਹੀਂ ਹੈਗੀ ਵੀ ਜਿਹੜਾ ਤੁਹਾਨੂੰ ਲੱਗਦਾ ਪਤਾ ਨਹੀਂ ਲੁੱਟ ਕੇ ਖਾ ਚੱਲੇ ਆ ਹਨਾ, ਇਹ ਭੁੱਖੜ ਵਾ, ਤਰ੍ਹਾਂ ਤਰ੍ਹਾਂ ਦੀ ਲੈਂਗੁਏਜ ਯੂਜ਼ ਕਰਦੇ ਆ, ਪਤਾ ਨਹੀਂ ਵੀ ਕਿਵੇਂ ਕਰ ਲੈਂਦੇ ਉਹ, ਤੁਹਾਡੇ ਦਿਮਾਗ ਵਿੱਚ ਉਹ ਗੱਲ ਆ ਕਿੱਦਾਂ ਜਾਂਦੀ ਆ ਵੀ ਐਵੇਂ ਵੀ ਸੋਚਿਆ ਜਾ ਸਕਦਾ।
ਬਾਕੀ ਕੁਛ ਤੇ ਸਾਡੇ ਭੈਣ ਭਰਾ ਬਹੁਤ ਸਾਥ ਦਿੰਦੇ ਆ ਵੀ ਜਿਹੜੇ ਇਹੋ ਜਿਹੇ ਕਮੈਂਟ ਕਰਦੇ ਆ, ਸਾਨੂੰ ਲੋੜ ਨਹੀਂ ਪੈਂਦੀ, ਆਪਣੇ ਆਪ ਹੀ ਉਹਨਾਂ ਨੂੰ ਜਵਾਬ ਦੇ ਦਿੰਦੇ ਨੇ।
ਹਾਂ ਮੈਂ ਦੇਖ ਰਿਹਾ ਸੀ ਕਾਫੀ ਜਾਣੇ ਉਹਨਾਂ ਨੂੰ ਕਮੈਂਟ ਦਾ ਆਨਸਰ ਕਰ ਵੀ ਦਿੰਦੇ ਆ।
ਹਾਂ,
ਮੈਂ ਉਹ ਤਾਂ ਹੀ ਕਮੈਂਟ ਜਾ ਕੇ ਪਿੰਨ ਕੀਤਾ, ਉਹ ਵੀਰ ਨੇ ਬੜੀ ਸੋਹਣੀ ਗੱਲ ਆਖੀ, ਮੇਰੇ ਕੋਲ ਫੋਨ ਹੈ ਨਹੀਂ, ਮੈਂ ਨਹੀਂ ਤਾਂ ਪੜ੍ਹ ਕੇ ਦੱਸ ਦੇਣਾ ਸੀ ਵੀ ਸਾਰੇ ਕਹਿ ਰਹੇ ਆ ਵੀ ਇਹਨਾਂ ਨੂੰ ਖਾ ਚੱਲੇ ਆ ਖਾ ਚੱਲੇ, ਪਰ ਦੇਖੋ ਵੀ ਉਹਨਾਂ ਦੇ ਕਰਕੇ ਉਹ ਜੱਜ ਤੱਕ ਇੱਥੋਂ ਤੱਕ ਪਹੁੰਚੇ ਤੇ ਉਹਨਾਂ ਦੇ ਕਰਕੇ ਹੀ ਪਹੁੰਚੇ ਆ।
ਉਹਨਾਂ ਦੇ ਕਰਕੇ ਪਹੁੰਚੇ ਆ।
ਜੇ ਮਿਹਨਤ ਕੀਤੀ ਆ ਠੀਕ ਆ, ਮਿਹਨਤ ਇੱਕ ਅਲੱਗ ਚੀਜ਼ ਆ, ਪਰ ਮਿਹਨਤ ਜਿੰਨੀ ਤੁਸੀਂ ਮਰਜ਼ੀ ਕਰੀ ਜਾਓ, ਜਿੰਨਾ ਚਿਰ ਤੁਹਾਨੂੰ ਸਹੀ ਪਲੇਟਫਾਰਮ ਨਹੀਂ ਮਿਲਦਾ, ਸਹੀ ਜਗ੍ਹਾ ਨਹੀਂ ਮਿਲਦੀ, ਉਹ ਮਿਹਨਤ ਜਿਹੜੀ ਵਿਅਰਥ ਜਾਂਦੀ ਹੈ। ਇਸ ਕਰਕੇ ਜੇ ਸਾਨੂੰ ਅੱਜ ਅੱਗੇ ਲੈ ਕੇ ਆਉਣ ਵਾਲੇ ਇਸ ਕੰਮ ਦੇ ਵਿੱਚ ਸਾਨੂੰ ਇਸ ਕੰਮ ਦਾ ਊੜਾ ਵੀ ਨਹੀਂ ਹੁੰਦਾ ਹੈਗਾ। ਜੇ ਤੁਸੀਂ ਪਹਿਲੀ ਸਾਡੀ ਵੀਡੀਓ ਦੇਖੋ ਤੇ ਕਿਵੇਂ ਆਪਾਂ ਕਿਵੇਂ ਦੀ ਐਕਟਿੰਗ ਕਰ ਰਹੇ ਹਾਂ, ਕਿਵੇਂ ਦਾ ਸਾਡਾ ਬਾਡੀ ਲੈਂਗੁਏਜ ਹੱਸੀ ਜਾ ਰਹੇ ਹਾਂ, ਤੇ ਉਹ ਚੀਜ਼ ਨੂੰ ਕੰਟਰੋਲ ਕਰਨਾ, ਇਮੋਸ਼ਨਲ ਕਰਨਾ। ਹੁਣ ਜੀਤਾਂ ਦਾ ਤੁਸੀਂ ਆ ਦਿਖਾਵਾ ਵੀਡੀਓ 'ਚ ਨਵਾਂ ਰੂਪ ਦੇਖਿਆ ਵਾ, ਮੈਂ ਵੀ ਇਹ ਸਤਾਰਾਂ ਸਾਲਾਂ 'ਚ ਪਹਿਲੀ ਵਾਰ ਦੇਖਿਆ ਵੀ ਕਿਵੇਂ ਇਹ ਲੜ ਲੈਂਦੀ ਆ, ਕਿਵੇਂ ਇਹ ਗੱਲਾਂ ਕਰ ਲੈਂਦੀ ਆ। ਉਹ ਚੀਜ਼ ਮੈਨੂੰ ਵੀ ਵਧੀਆ ਲੱਗਦੀ ਵੀ ਹਾਂ ਇਹੋ ਜਿਹਾ ਰੂਪ ਵੀ ਹੈਗਾ ਵਾ। ਉਹ ਚੀਜ਼ਾਂ
ਸਾਨੂੰ ਹਰ ਇੱਕ ਤਰ੍ਹਾਂ ਮਤਲਬ ਕਿ ਗੱਲ ਕਰਨੀ ਸਮਝ ਵੀ ਬਹੁਤ ਜ਼ਿਆਦਾ ਆਉਂਦੀ ਇਹਦੇ ਨਾਲ। ਇਹ ਨਹੀਂ ਵੀ ਇਕੱਲੀ ਕਮਾਈ ਆ, ਇਹਦੇ ਨਾਲ ਸਾਨੂੰ ਆਪਣੇ ਆਪ ਨੂੰ ਬੜੀ ਹਿੰਮਤ ਮਿਲਦੀ ਆ ਵੀ ਹਰ ਇੱਕ ਪ੍ਰਕਾਰ ਅਸੀਂ ਕਿਸੇ ਤਰ੍ਹਾਂ ਦੀ ਸਿਚੁਏਸ਼ਨ ਹੋਏ ਤੇ ਅਸੀਂ ਆ ਸਕਦੇ ਹਾਂ, ਸਾਹਮਣੇ ਆ ਸਕਦੇ ਹਾਂ।
ਹਾਂ ਆਪਾਂ ਗੱਲ ਕਰ ਸਕਦੇ, ਹੁਣ ਖੁੱਲ੍ਹ ਕੇ ਗੱਲ ਕਰ ਲਈ ਤੇ ਕਿਸੇ ਭੈਣ ਭਰਾ ਨਾਲ। ਪਹਿਲਾਂ ਫੋਨ ਕਿਸੇ ਨੇ ਕਰਨਾ ਜਾਂ ਇੰਸਟਾਗ੍ਰਾਮ ਤੇ ਕੋਈ ਕਾਲ ਕਰਨੀ ਤਾਂ ਝੱਕੀ ਜਾਣਾ, ਪਰ ਹੁਣ ਖੁੱਲ੍ਹ ਕੇ ਗੱਲ ਕਰ ਲਈਦੀ ਆ, ਡੇਲੀ ਕਰ ਲਈਦੀ ਆ ਗੱਲ, ਵਧੀਆ ਲੱਗਦਾ। ਪਾਕਿਸਤਾਨ ਤੋਂ ਵੀ ਕਾਲ ਆਉਂਦੀਆਂ ਵਾ, ਬਾਹਰੋਂ ਸਾਰੀਆਂ ਕੰਟਰੀਆਂ ਤੋਂ ਆਉਂਦੀਆਂ ਵਾ, ਵਧੀਆ ਲੱਗਦਾ ਵਾ। ਮੈਂ ਉਹ ਜਿਹੜੀ ਗੱਲ ਕੀਤੀ ਮੇਰੀ ਯਾਦ ਰੱਖਿਓ ਵੀ ਨੜਿਨਵੇਂ ਪੁਆਇੰਟ ਨੌਂ ਨੌਂ ਪਰਸੈਂਟ ਜਿਹੜੇ ਆ ਉਹ ਬਹੁਤ ਵਧੀਆ ਕਮੈਂਟ ਕਰਦੇ, ਬਹੁਤ ਸਪੋਰਟ ਕਰਦੇ, ਬਹੁਤ ਪਿਆਰ ਕਰਦੇ ਆ, ਪਰ ਜ਼ੀਰੋ ਪੁਆਇੰਟ ਇੱਕ ਪਰਸੈਂਟ ਜਿਹੜਾ ਹਿੱਸਾ ਹੈਗਾ ਨਾ, ਉਹ ਪਤਾ ਨਹੀਂ ਕੀ ਆ ਉਹਨਾਂ ਦੇ ਮਾਈਂਡ ਵਿੱਚ ਚੱਲਦਾ ਰਹਿੰਦਾ ਵਾ, ਕਿਹਨੂੰ ਲੈ ਕੇ ਇੱਧਰੋਂ ਗੱਲ ਚੁੱਕੀ ਇੱਧਰ ਲਾਤੀ, ਇੱਧਰੋਂ ਗੱਲ ਚੁੱਕੀ ਇੱਧਰ ਲਾਤੀ। ਐਵੇਂ ਦੀ ਕੋਈ ਗੱਲ ਨਹੀਂ ਆ। ਕਿਸੇ ਨੂੰ ਡਾਊਟ ਹੈ ਤੁਸੀਂ ਕਮੈਂਟ 'ਚ ਗੱਲ ਕਰ ਲਓ, ਸ਼ੇਅਰ ਕਰ ਲਓ, ਕਿਸੇ ਦਿਨ ਆਪਾਂ ਦੋਨੋਂ ਜੀ ਲਾਈਵ ਹੋ ਕੇ ਗੱਲ ਕਰ ਲਾਂਗੇ, ਪਰ ਇਹੋ ਜਿਹੀ ਗੱਲ ਬਿਲਕੁਲ ਨਹੀਂ ਹੈਗੀ। ਭੈਣ ਭਰਾਵਾਂ ਵਾਲੀ ਗੱਲ ਵਾ, ਭੈਣ ਭਰਾਵਾਂ ਵਾਲਾ ਪਿਆਰ ਆ ਸਾਡਾ। ਦਾਣੇ ਦਾਣੇ ਤੇ ਖਾਣ ਵਾਲੇ ਦਾ ਨਾਮ ਲਿਖਿਆ ਹੁੰਦਾ ਵਾ। ਪੰਜਾਬ ਦੀ ਧਰਤੀ ਤੇ ਆਪਾਂ ਰਹਿ ਰਹੇ ਆ, ਇੱਥੇ ਇਹੋ ਜਿਹੀ ਗੱਲ ਕਰਨੀ ਵੀ ਕਿਸੇ ਦੇ ਘਰੋਂ ਕੋਈ ਚੀਜ਼ ਕੋਈ ਖਾ ਜਾਊਗਾ ਹਨਾ, ਇਹ ਗੱਲ ਵੈਸੇ ਬੁਰੀ ਲੱਗਦੀ ਕਰਦੇ ਆ। ਪੰਜਾਬ ਨਹੀਂ ਕਿਤੇ ਵੀ ਮੈਂ ਨਾ ਦੁਨੀਆ 'ਚ ਵੀ ਸਾਡੇ ਘਰੋਂ ਕੋਈ ਖਾ ਗਿਆ, ਤੁਹਾਡੇ ਘਰੋਂ ਕੋਈ ਖਾ ਗਿਆ, ਇਹ ਭੁੱਖੜਬਾਜੀ ਉਹ ਬਾਜੀ ਆ,
ਹੁਣ ਸਾਡੇ ਘਰ ਕੋਈ ਰਿਸ਼ਤੇਦਾਰ ਆ ਜਾਏ, ਕੋਈ ਪ੍ਰਾਹੁਣਾ ਆ ਜਾਏ ਹਨਾ ਚਾਰ ਦਿਨ ਵਾਸਤੇ, ਤੇ ਉਹ ਵੀ ਤੇ ਅਕਸਰ ਖਾਂਦੇ ਪੀਂਦੇ ਹੀ ਆ ਸਾਰੇ।
ਸਾਰੇ ਇਦਾਂ ਹੀ ਆ। ਹੁਣ ਆਪਾਂ ਲੰਗਰ ਵੀ ਲਾਉਂਦੇ ਆ ਨਾ, ਸਾਰਾ ਕੁਝ ਕਰਦੇ ਆ, ਤੇ ਜੇ ਟੀਮ ਆ ਕੇ ਬੈਠ ਕੇ ਕੰਮ ਕਰ ਰਹੀ ਆ, ਜੇ ਖਾ ਪੀ ਰਹੀ ਆ, ਹਾਲਾਂਕਿ ਉਹ ਆਪਣਾ ਕਈ ਵਾਰ ਟਿਫਨ ਅਲੱਗ ਲੈ ਕੇ ਆਉਂਦੇ, ਬਹੁਤ ਵਾਰ ਟਿਫਨ ਅਲੱਗ ਲੈ ਕੇ ਆਉਂਦੇ ਆ ਉਹ।
ਜਦੋਂ ਉਹ ਲੈ ਕੇ ਆਉਂਦੇ ਅਸੀਂ ਉਹਨਾਂ ਦੇ ਨਾਲ ਬੈਠ ਜਾਂਦੇ ਹਾਂ ਖਾਣ ਪੀਣ ਵਾਸਤੇ।
ਹਾਂ, ਮੈਂ ਵਿੱਚ ਉਹ ਕਲਿੱਪ ਸ਼ੇਅਰ ਕਰੂੰਗਾ ਤੁਹਾਡੇ ਇਹਦੇ ਇਹ ਵੀਡੀਓ ਦੇ ਵਿੱਚ ਵੀ ਜਦੋਂ ਆਪਾਂ ਖਾ ਰਹੇ ਹੁੰਦੇ ਆ। ਹਾਲਾਂਕਿ ਉਹ ਮਨਾ ਕਰਦੇ ਆ ਵੀ ਐਵੇਂ ਦਾ ਤੁਸੀਂ ਨਾ ਸ਼ੇਅਰ ਕਰਿਆ ਕਰੋ ਹਨਾ, ਵੀ ਕੋਈ ਗੱਲ ਨਹੀਂ ਖਾਓ ਯਾਰ ਫਿਰ ਕੀ ਆ। ਸਾਡੇ ਨਾਲ ਫਿਰ ਕਈਆਂ ਨੇ ਇਹ ਵੀ ਬੋਲਿਆ ਵੀ ਜਾਣ ਕੇ ਤੁਹਾਡਾ ਖਰਚਾ ਕਰਵਾਈ ਜਾ ਰਹੇ। ਖਰਚੇ ਵਾਲੀ ਗੱਲ ਨਹੀਂ, ਜਿਹੜਾ ਚੀਜ਼ ਇੱਥੇ ਲੱਗਣੀ ਆ ਲੱਗਣੀ ਆ।
ਅਸੀਂ ਸਗੋਂ ਇਗਨੋਰ ਕਰ ਦਿੰਦੇ ਕਈ ਵਾਰੀ ਵੀ ਨਹੀਂ ਛੱਡੋ ਪਰਾਂ।
ਹਾਂ, ਆਹ ਟੈਂਕੀ ਦਾ ਉਹਨਾਂ ਨੇ ਬਹੁਤ ਜ਼ੋਰ ਲਾ ਕੇ, ਟੈਂਕੀ ਜਿਹੜੀ ਸਾਡੇ ਨਾਲ ਖੁਦ ਚੱਲ ਕੇ, ਖੁਦ ਆਪ ਚੱਲ ਕੇ ਗਏ, ਨਾਲ ਵੀਡੀਓ ਬਣਾਈ, ਵਲੌਗ ਬਣਾਇਆ ਸਾਡਾ ਵੀ ਚਲੋ ਤੁਸੀਂ ਟੈਂਕੀ ਲੈ ਕੇ ਆਓ, ਆਪਾਂ ਫਿੱਟ ਕਰਕੇ ਦਿੰਦੇ ਹਾਂ। ਹਾਲਾਂਕਿ ਉਹ ਪੰਦਰਾਂ ਸੌ ਹਜ਼ਾਰ ਰੁਪਏ ਦਾ ਖਰਚਾ ਸੀਗਾ ਪਲੰਬਰ ਦਾ, ਉਹ ਵੀ ਉਹਨਾਂ ਨੇ ਸਾਡਾ ਬਚਾਇਆ ਵੀ ਮੈਂ ਖੁਦ ਕਰ ਦਿੰਦਾ ਜਦੋਂ ਮੈਂ ਕੰਮ ਕਰ ਲੈਂਦਾ ਵਾ। ਨਹੀਂ ਤੇ ਅੱਜ ਕੱਲ੍ਹ ਇੰਨਾ ਕੋਈ ਨਹੀਂ ਕਰਦਾ। ਜੇ ਇੱਥੇ ਟੀਮ ਕੰਮ ਕਰਦੀ ਆ, ਜੇ ਇਹਦਾ ਸੀਨ ਆ ਗਿਆ ਤੇ ਇਹ ਲੇਟ ਹੋ ਗਈ ਆ ਨਾ, ਸੰਦੀਪ ਨੇ ਖੁਦ ਰੋਟੀਆਂ ਪਕਾ ਦੇਣੀਆਂ ਵਾ, ਪ੍ਰੀਤੀ ਨੇ ਰੋਟੀਆਂ ਪਕਾ ਦੇਣੀਆਂ, ਤੁਸੀਂ ਖੁਦ ਦੇਖਦੇ ਇੱਥੇ ਬੈਠ ਕੇ।
ਕਈ ਵਾਰੀ ਬਰਤਨ ਸਾਫ਼ ਮੈਂ ਕੰਮ ਕਰਦੀ ਹੁੰਦੀ, ਉਹ ਬਰਤਨ ਸਾਫ਼ ਕਰ ਦਿੰਦੀਆਂ ਵਾ। ਬਸ ਇਹ ਆ ਵੀ ਛੋਟੀਆਂ ਛੋਟੀਆਂ ਚੀਜ਼ਾਂ ਹੀ ਵਲੌਗ ਵਿੱਚ ਨਹੀਂ ਦੱਸ ਸਕਦੇ, ਵੀ ਕਈ ਵਾਰੀ ਹੁੰਦਾ ਹੀ ਨਹੀਂ ਆ ਨਾ, ਮੇਨ ਮੇਨ ਵਲੌਗ ਹੁੰਦੇ ਆ, ਜਿਹੜੇ ਛੋਟੇ ਛੋਟੇ ਆ ਕੰਮ ਹੁੰਦੇ ਆ ਉਹ ਫਿਰ ਜਦੋਂ ਕਰਦੇ ਆ ਤਾਂ ਅਸੀਂ ਨਿੱਕੀ ਨਿੱਕੀ ਗੱਲ ਦਾ ਤੇ ਵਲੌਗ ਬਣਾ ਨਹੀਂ ਸਕਦੇ। ਤੇ ਕੈਮਰੇ ਦੇ ਪਿੱਛੇ ਵੀ ਬਹੁਤ ਕੁਝ ਹੁੰਦਾ ਏ, ਹੈਲਪ ਬਹੁਤ ਕਰਦੇ ਨੇ ਸਾਡੀ, ਇਹੋ ਜਿਹਾ ਨਾ ਕੁਝ ਵੀ ਸੋਚਿਆ ਕਰੋ।
ਹੂੰ ਸਾਰੇ ਕਰਦੇ ਆ। ਜੇ ਹੁਣ ਪਹਿਲਾਂ ਮੰਨਤ ਹੁਣੀ ਉੱਥੇ ਉੱਤਰ ਸਾਡੇ ਉੱਪਰ ਉੱਥੇ ਸੀਨ ਬਣਦੇ ਸੀ ਤੇ ਮੰਨਤ ਹੁਣਾਂ ਨੂੰ ਉੱਥੇ ਉਤਾਰ ਦੇਣਾ, ਉੱਥੇ ਰੋਟੀ ਖਵਾਲ ਦੇਣੀ, ਫਿਰ ਘਰ ਵੀ ਛੱਡ ਕੇ ਜਾਣਾ।
ਉੱਥੇ ਰੋਟੀ ਪਾਣੀ ਖਾ ਲੈਣਾ।
ਤੇ ਉਹਨਾਂ ਦੀ ਸਪੋਰਟ ਦੇ ਨਾਲ ਹੀ ਅੱਜ ਆਪਾਂ ਆਪਣਾ ਜਿਹੜਾ ਸਾਰਾ ਕੁਝ ਜਿਹੜਾ ਵਾ ਉਹ ਚੇਂਜ ਕਰ ਲਿਆ ਵੀ ਹਾਂ ਇਦਾਂ ਵੀ ਰਿਹਾ ਜਾ ਸਕਦਾ ਵਾ। ਨਹੀਂ ਤੇ ਅਸੀਂ ਪਹਿਲੇ ਸਾਲ ਹੀ ਕੰਮ ਛੱਡ ਦਿੱਤਾ ਸੀ ਵੀ ਨਹੀਂ ਸਾਡੇ ਕੋਲ ਨਹੀਂ ਹੋਣਾ, ਕਿਉਂਕਿ ਸਾਨੂੰ ਆਦਤ ਹੀ ਨਹੀਂ ਪਈ ਵੀ ਟਾਈਮ ਵਿੱਚ ਬੱਝ ਕੇ ਰਹਿਣਾ ਹਨਾ। ਤੇ ਆਪਾਂ ਇਹ ਚੀਜ਼ਾਂ ਸੋਚਦੇ ਵੀ ਨਹੀਂ ਵੀ ਇਦਾਂ ਵੀ ਟਾਈਮ ਨੂੰ ਮੈਨੇਜ ਕਰਕੇ ਚੱਲਿਆ ਜਾ ਸਕਦਾ, ਵਿੱਚ ਕੰਮ ਵੀ ਕੀਤਾ ਜਾ ਸਕਦਾ, ਬੱਚਿਆਂ ਲਈ ਵੀ ਟਾਈਮ ਕੱਢਿਆ ਜਾ ਸਕਦਾ ਵਾ। ਤੇ ਉਸ ਉਹਨਾਂ ਦੀ ਬਦੌਲਤ ਹੋਇਆ। ਉਹ ਹੁਣ ਵੀ ਬੋਲ ਦਿੰਦੇ ਵੀ ਇਹ ਤੁਸੀਂ ਕਿਤੇ ਜਾਣਾ ਵਾ ਤੇ ਮੰਮੀ ਡੈਡੀ ਇੱਥੇ ਆ ਜਾਣਗੇ, ਕੋਈ ਗੱਲ ਨਹੀਂ, ਤੁਸੀਂ ਕਿਤੇ ਜਾਣਾ ਤੇ ਹੋ ਆਓ, ਜੇ ਕਿਸੇ ਰਿਸ਼ਤੇਦਾਰ ਦੇ ਜਾਣਾ ਵਾ, ਜੇ ਘੁੰਮਣ ਜਾਣਾ ਕਿਤੇ, ਜਾਂ ਕਿ ਗੁਰਦੁਆਰਾ ਸਾਹਿਬਾਨ ਜਾਣਾ, ਉੱਥੇ ਜਾਣਾ ਤੁਸੀਂ, ਤੇ ਆਪਾਂ ਘਰ ਆ ਜਾਂਗੇ ਤੁਹਾਡੇ ਬੱਚਿਆਂ ਲਾਗੇ, ਤੁਸੀਂ ਘੁੰਮ ਆਓ। ਮਤਲਬ ਇੱਥੋਂ ਤੱਕ ਸਪੋਰਟ ਕਰਦੇ। ਹੋਰ ਮੈਨੂੰ ਨਹੀਂ ਸਮਝ ਲੱਗਦੀ ਵੀ ਹੋਰ ਸਪੋਰਟ ਆਪਾਂ ਕਿਹੜੀ ਭਾਲਦੇ ਹਾਂ। ਮੇਰੀ ਪੈਸੇ ਦੀ ਸਪੋਰਟ ਨਾ ਵੇਖੀਏ ਵੀ ਕੋਈ ਪੈਸਾ ਦੇ ਰਿਹਾ ਤੇ ਫਿਰ ਹੀ ਆਪਾਂ ਉਹਨਾਂ ਦੇ ਨਾਲ ਚੱਲਣਾ ਵਾ। ਇਹੋ ਇਹੋ ਸਪੋਰਟ ਹੀ ਬੜੀ ਹੁੰਦੀ ਆ ਵੀ ਕਿਸੇ ਦੇ ਮਗਰ ਮੋਢੇ ਤੇ ਖੜ੍ਹ ਕੇ ਹੱਥ ਰੱਖ ਦੇਣਾ ਵੀ ਕੋਈ ਗੱਲ ਨਹੀਂ, ਤੂੰ ਪਰਵਾਹ ਨਾ ਕਰ, ਆਪਾਂ ਤੇਰੇ ਨਾਲ ਆ। ਤੇ ਸਭ ਤੋਂ ਵੱਡੀ ਮੈਂ ਨਾ ਮੈਂ ਨਾ ਸਭ ਤੋਂ ਵੱਡੀ ਚੀਜ਼ ਹੀ ਇਹੋ ਆ ਕਿ ਤੁਹਾਡੇ ਪਿੱਛੇ ਕੋਈ ਖੜਾ ਵਾ, ਤੁਹਾਡੇ ਮੋਢੇ ਤੇ ਹੱਥ ਰੱਖ ਕੇ ਖੜਿਆ ਵਾ ਵੀ ਕੋਈ ਗੱਲ ਨਹੀਂ, ਅਸੀਂ ਤੇਰੇ ਨਾਲ ਆ, ਤੂੰ ਪਰਵਾਹ ਨਹੀਂ ਕਰਨੀ, ਜੋ ਤੂੰ ਤੇਰੇ ਦਿਲ ਚ ਆਉਂਦਾ ਕਰ, ਜੋ ਤੇਰੇ ਮਨ 'ਚ ਹੈਗਾ ਤੂੰ ਕਰ, ਬਾਕੀ ਗੱਲਾਂ ਸਾਡੇ ਤੇ ਛੱਡ ਦੇ। ਇਹ ਚੀਜ਼ ਬਹੁਤ ਵੱਡੀ ਹੁੰਦੀ ਆ। ਇਹ ਮੈਨੂੰ ਸਾਡੇ ਬਜ਼ੁਰਗ ਬੋਲਦੇ ਹੁੰਦੇ ਸੀ, ਮੇਰੇ ਬਾਪੂ ਜੀ ਬੋਲਦੇ ਹੁੰਦੇ ਸੀ ਵੀ ਕੋਈ ਗੱਲ ਨਹੀਂ ਮੈਂ ਹੈਗਾ ਵਾਂ। ਤੇ ਅੱਜ ਵੀ ਐਵੇਂ ਚੱਲਦਾ ਵਾ ਸਾਰਿਆਂ ਦੇ ਘਰਾਂ ਵਿੱਚ, ਮਾਂ ਪਿਓ ਸਾਰਿਆਂ ਦੇ ਮਗਰ ਹੈਗੇ, ਉਹਨਾਂ ਦੇ ਦਾਦਾ ਦਾਦੀ ਹੈਗੇ ਆ, ਬੱਚਿਆਂ ਨੂੰ ਪਰਵਾਹ ਨਹੀਂ ਹੁੰਦੀ। ਤੇ ਮੈਨੂੰ ਇੱਕ ਐਵੇਂ ਦਾ ਉਹ ਫੈਮਿਲੀ ਰਿਲੇਸ਼ਨ ਆ ਸਾਡਾ ਵੀ ਪਰਵਾਹ ਕੋਈ ਨਹੀਂ ਹਨਾ, ਇਹ ਚੀਜ਼ ਹੁੰਦੀ ਹੈ। ਤੇ ਐਵੇਂ ਦਾ ਪਿਆਰ ਹੈਗਾ ਵਾ। ਜੇ ਫਿਰ ਵੀ ਕਿਸੇ ਨੂੰ ਡਾਊਟ ਲੱਗਦਾ ਵਾ ਵੀ ਸਾਡੀਆਂ ਗੱਲਾਂ ਸਹੀ ਨਹੀਂ ਹੈਗੀਆਂ ਤੇ ਉਹਨਾਂ ਨੂੰ ਅਸੀਂ ਸਮਝਾ ਨਹੀਂ ਸਕਦੇ, ਸੌਰੀ। ਜਿੰਨਾ ਕੁ ਮੈਂ ਸਮਝਾ ਸਕਦਾ, ਜਿੰਨਾ ਕੁ ਮੈਂ ਗੱਲ ਕਰ ਸਕਦਾ ਸੀ। ਹਾਲਾਂਕਿ ਮੈਨੂੰ ਕਈਆਂ ਭੈਣ ਭਰਾਵਾਂ ਨੇ ਕਹਿਣਾ ਵੀ ਤੁਹਾਨੂੰ ਇਸ ਟੌਪਿਕ ਤੇ ਗੱਲ ਕਰਨ ਦੀ ਲੋੜ ਹੀ ਨਹੀਂ ਹੈਗੀ, ਜੇ ਲੋਕੀ ਬੋਲਦੇ ਤੇ ਬੋਲੀ ਜਾਣ।
ਸਾਨੂੰ ਆਪ ਨੂੰ ਮਹਿਸੂਸ ਹੁੰਦਾ ਸੀ ਵੀ ਜੇ ਸਾਨੂੰ ਵੀ ਗੱਲ ਕਰਨੀ ਚਾਹੀਦੀ ਹੈ।
ਅਸੀਂ ਕਿੰਨੇ ਦਿਨਾਂ ਬਾਅਦ ਵਲੌਗ ਬਣਾ ਰਹੇ ਹਾਂ, ਸਾਨੂੰ ਅਸੀਂ ਦੁਚਿੱਤੀ ਵਿੱਚ ਅਸੀਂ ਵੀ ਬਣਾਈਏ ਜਾਂ ਰਹਿਣ ਦਈਏ, ਬਣਾਈਏ ਜਾਂ ਰਹਿਣ ਦਈਏ, ਪਰ ਫਿਰ ਵੀ ਹੁਣ ਮੈਂ ਆਖਿਆ ਵੀ ਚੱਲ ਇੱਕ ਛੋਟੀ ਜਿਹੀ ਗੱਲ ਕਰ ਲੈਂਦੇ। ਗੱਲ ਕਰਦਿਆਂ ਕਰਦਿਆਂ ਸੌਰੀ ਬਹੁਤ ਲੰਬੀ ਹੋ ਗਈ ਗੱਲ, ਮੈਂ ਮਾਫੀ ਮੰਗਦਾ ਵੀ ਮੈਂ ਜਦੋਂ ਫਲੋ ਵਿੱਚ ਗੱਲ ਕਰਦੇ ਹਾਂ ਤੇ ਫਿਰ ਗੱਲਾਂ ਕਈ ਨਿਕਲ ਆਉਂਦੀਆਂ ਵੀ ਆਹ ਵੀ ਕਰ ਲਓ, ਆਹ ਵੀ ਕਰ ਲਓ।
ਛੋਟੀ ਕਰਦਾ ਕਰਦਾ ਗੱਲ ਤਾਂ ਵੱਡੀ ਹੋ ਗਈ।
ਵਲੌਗ ਬਹੁਤ ਲੰਬਾ ਹੋ ਗਿਆ, ਪਰ ਇਹ ਕਰਨੀ ਗੱਲ ਜ਼ਰੂਰੀ ਸੀਗੀ। ਅੱਗੇ ਤੋਂ ਮੈਂ ਫਿਲਟਰ ਜ਼ਰੂਰ ਕਰੂੰਗਾ ਉਸ ਚੀਜ਼ ਨੂੰ ਵੀ ਉਹ ਕਮੈਂਟ ਜਿਹੜੇ ਰਿਮੂਵ ਕੀਤੇ ਜਾਣ। ਬਾਕੀ ਪਿਆਰ ਸਾਡਾ ਐਵੇਂ ਬਣਿਆ ਰਹੇ, ਤੁਸੀਂ ਭੈਣ ਭਰਾ ਅਰਦਾਸ ਕਰਿਓ ਵੀ ਐਵੇਂ ਹੀ ਸਾਡਾ ਜਿਹੜਾ ਵਾ ਪਿਆਰ ਪ੍ਰੇਮ ਇਹ ਨਿਭਦਾ ਰਹੇ।
ਅਸੀਂ ਉਹਨਾਂ ਦੇ ਖਿਲਾਫ ਕੋਈ ਗੱਲ ਸੁਣ ਨਹੀਂ ਸਕਦੇ, ਬਾਕੀ ਜਿੰਨੀਆਂ ਵੀ ਅਸੀਂ ਗੱਲਾਂ ਕਹੀਆਂ ਵਾ ਆ ਉਹ ਵੀ ਨਹੀਂ ਸੁਣ ਸਕਦੇ, ਅਸੀਂ ਵੀ ਨਹੀਂ ਸੁਣ ਸਕਦੇ।
ਉਹ ਵੀ ਐਵੇਂ ਹੀ ਆ, ਉਹ ਵੀ ਐਵੇਂ ਹੀ ਆ ਵੀ ਨਹੀਂ ਸੁਣਦੇ। ਦੇਖੋ ਸਾਡੀ ਤਾਂ ਹੀ ਨਿਭੀ ਜਾ ਰਹੀ ਹੈ ਜੇ ਆਪਾਂ ਉਹਨਾਂ ਦੇ ਨਾਲ ਹਨਾ ਉਹਨਾਂ ਦੀ ਹਰ ਇੱਕ ਗੱਲ ਮੰਨਦੇ ਆ। ਜੇ ਚਲੋ ਕਿਸੇ ਨੂੰ ਲੀਡਰ ਤੁਸੀਂ ਚੁਣ ਹੀ ਲਿਆ, ਜੇ ਕਿਸੇ ਨੂੰ ਮੰਨ ਹੀ ਲਿਆ ਆਗੂ, ਤੇ ਫਿਰ ਉਹਦੇ ਮਗਰ ਲੱਗ ਕੇ ਚੱਲੀ ਚੱਲੋ, ਜਿਵੇਂ ਉਹ ਕਰਦੇ ਆ ਕਰੀ ਚੱਲੋ, ਜਿਵੇਂ ਉਹ ਕਹਿੰਦੇ ਆ ਮੰਨੋ ਉਹਨਾਂ ਦੀ ਗੱਲ। ਆਪ ਹੁਦਰੀਆਂ ਨਹੀਂ ਕਰਨੀਆਂ ਬਿਲਕੁਲ ਵੀ। ਇਹ ਮੈਂ ਪਹਿਲੇ ਦਿਨ ਤੋਂ ਸੋਚਿਆ ਸੀ ਵੀ ਜੇ ਕੰਮ ਕਰਨਾ ਵਾ ਤੇ ਆਪ ਹੁਦਰੀਆਂ ਨਹੀਂ ਕਰਨੀਆਂ, ਵੀ ਆ ਵੀ ਆਪਣੀ ਕੰਮ ਮਰਜ਼ੀ ਨਾਲ ਕਰੋ, ਆ ਵੀ ਮਰਜ਼ੀ ਨਾਲ ਕਰੋ, ਐਵੇਂ ਦੀ ਕੋਈ ਗੱਲ ਨਹੀਂ। ਜੇ ਕਿਤੇ ਜਾਣਾ ਵੀ ਆ ਪਹਿਲਾਂ ਉਹਨਾਂ ਨੂੰ ਪੁੱਛਣਾ ਵਾ, ਸੀਨ ਹੋਏ ਚਾਹੇ ਨਾ ਹੋਏ, ਵੀ ਆਪਾਂ ਇੱਥੇ ਜਾਣਾ ਵਾ ਜਾਈਏ, ਜੇ ਕਹਿੰਦੇ ਵੀ ਹਾਂ ਚਲੇ ਜਾਓ ਫਿਰ ਜਾਣਾ ਵਾ, ਇੰਨੇ ਟਾਈਮ ਨੂੰ ਘਰ ਆ ਜਾਇਓ, ਫਿਰ ਆਖੀਦਾ ਵੀ ਹਾਂ ਹੋ ਆਉਂਦੇ ਆਪਾਂ। ਜੇ ਟੀਮ ਵਾਂਗੂ ਕੰਮ ਕਰਦੇ, ਜੇ ਸਾਨੂੰ ਇੱਕ ਇਸ ਨੂੰ ਆਪਾਂ ਇੱਕ ਜੋਬ ਵਾਂਗੂ ਲਿਆ, ਫਿਰ ਉਹਨੂੰ ਜੋਬ ਵਾਂਗੂ ਕਰੀਏ ਵੀ ਨੌ ਤੋਂ ਪੰਜ, ਨੌ ਤੋਂ ਚਾਰ ਆਪਾਂ ਜੋਬ ਨਾਰਮਲੀ ਕਰਦੇ ਹੀ ਆ, ਫਿਰ ਕਰੋ ਉਵੇਂ ਦਾ ਕੰਮ, ਫਿਰ ਲੋਕੀ ਤਾਂ ਹੀ ਤੁਹਾਨੂੰ ਪਸੰਦ ਕਰਨਗੇ, ਤਾਂ ਹੀ ਸਾਰੇ ਭੈਣ ਭਰਾ ਇੰਨਾ ਪਸੰਦ ਕਰਦੇ ਆ। ਤੇ ਅਖੀਰ ਵਿੱਚ ਮੈਂ ਇਹੋ ਕਹੂੰਗਾ ਵੀ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਭੈਣ ਭਰਾਵਾਂ ਵਾਲਾ ਰਿਸ਼ਤਾ ਵਾ। ਤੇ ਜਿਹੜੇ ਕਮੈਂਟ ਨੈਗੇਟਿਵ ਵੀ ਕਰਦੇ ਉਹਨਾਂ ਦਾ ਵੀ ਧੰਨਵਾਦ ਵੀ ਤੁਸੀਂ ਮੈਨੂੰ ਇੰਨੀ ਕੁ ਗੱਲ ਕਰਨ ਦਾ ਮੌਕਾ ਤੁਸੀਂ ਦੇ ਦਿੰਦੇ। ਚਲੋ ਮੇਰੇ ਮਨ ਵਿੱਚ ਜੋ ਬਲਬਲੇ ਹੁੰਦੇ ਉਹ ਨਿਕਲ ਜਾਂਦੇ ਆ, ਬਾਕੀ ਭੈਣ ਭਰਾਵਾਂ ਨੂੰ ਪਤਾ ਲੱਗ ਜਾਂਦਾ ਵੀ ਹਾਂ ਇਵੇਂ ਦੀ ਕੋਈ ਗੱਲ ਨਹੀਂ ਹੈਗੀ। ਤੇ ਅਸੀਂ ਨਾਲ ਆ, ਮੈਂ ਬਸ ਇਹੋ ਕਹੂੰਗਾ। ਬਾਕੀ ਤੂੰ ਗੱਲ ਕਰਨੀ ਕੋਈ?
ਬਸ ਗੱਲ ਕੋਈ ਵੀ ਨਹੀਂ, ਜਿੰਨੀਆਂ ਕਰਨੀਆਂ ਤੁਸੀਂ ਕਰਤੀਆਂ। ਤੇ ਬਾਕੀ ਜੇ ਕੁਛ ਗਲਤ ਬੋਲਿਆ ਗਿਆ ਵਾ, ਮੈਂ ਤਾਂ ਕੁਛ ਬੋਲਿਆ ਨਹੀਂ, <laughs> ਤੁਸੀਂ ਕਹਿ ਦੋ ਵੀ ਜੇ ਤੁਹਾਡੇ ਕੋਲ ਕੁਛ ਗਲਤ ਬੋਲਿਆ ਗਿਆ, ਜੇ ਕਿਸੇ ਨੂੰ ਗੁੱਸਾ ਲੱਗਾ ਏ ਤੇ ਉਹਦੀ ਮਾਫੀ।
ਮੈਂ
ਇਹ ਇਹ ਮੰਗਦੇ ਨੇ।
ਬਾਕੀ ਬੋਲਣ ਮਾਫੀ ਚਲੋ ਕੀ ਆ ਵੀ ਬੋਲਣ ਮੈਂ ਤੈਨੂੰ ਤਾਂ ਹੀ ਦਵਾਂ ਜੇ ਤੂੰ ਮੈਨੂੰ ਵਿਖਾਵਾ ਚ ਬੋਲਣ ਦੇ ਸੀਰੀਅਲ 'ਚ, ਉਹ 'ਚ ਤੂੰ ਨਹੀਂ ਬੋਲਣ ਦਿੰਦੀ,
ਹਾਂ, ਇਹ ਇਹ ਹੁਣ ਨਾ ਉਹ ਬਦਲਾ ਲਿਆ ਇਹਨਾਂ ਨੇ ਵੀ ਵਿਖਾਵਾ ਵਿੱਚ ਮੈਂ ਨਹੀਂ ਬੋਲਣ ਦਿੰਦੀ।
ਉਹ 'ਚ ਠੀਕ ਆ ਫਿਰ ਉਹੀ ਹਿਸਾਬ ਨਾਲ ਉਹ 'ਚ ਤੂੰ ਨਹੀਂ ਬੋਲਣ ਦਿੰਦੀ, ਇਹ 'ਚ ਮੈਂ ਨਹੀਂ ਬੋਲਣ ਦਿੱਤਾ।
ਠੀਕ,
ਪਰ ਮੇਰੇ ਮਨ ਵਿੱਚ ਇੰਨੀ ਕੁ ਗੱਲ ਹੈਗੀ ਸੀ।
ਹਾਂ,
ਤੇ ਬਹੁਤ ਪਿਆਰ ਕਰਦੇ ਆ ਸਾਰੇ, ਬਹੁਤ ਵਧੀਆ ਰਿਲੇਸ਼ਨ ਸਾਡੇ ਜਾ ਰਹੇ ਆ ਤੁਹਾਡੇ ਸਾਰਿਆਂ ਦੇ ਨਾਲ। ਤੇ ਮੇਰੇ ਕੋਲ ਤੇ ਮੈਂ ਚਾਹੁੰਦਾ ਵੀ ਇੰਨਾ ਕੁ ਟਾਈਮ ਹੋਵੇ ਵੀ ਮੈਂ ਇਕੱਲੇ ਇਕੱਲੇ ਨਾਲ ਗੱਲ ਕਰ ਸਕਾਂ, ਇਕੱਲੇ ਇਕੱਲੇ ਨਾਲ ਗੱਲ ਕਰਾਂ, ਪਰ ਕਈ ਵਾਰ ਮਜਬੂਰੀਆਂ ਹੋ ਜਾਂਦੀਆਂ ਵਾ, ਫਿਰ ਵੀ ਹਰੇਕ ਨਾਲ ਗੱਲ ਕਰੀਦੀ ਆ। ਇੰਸਟਾਗ੍ਰਾਮ 'ਤੇ ਤੁਸੀਂ ਕਾਲ ਕਰ ਲਿਓ, ਮੈਸੇਜ ਕਰ ਲਿਓ, ਕਈਆਂ ਭੈਣ ਭਰਾਵਾਂ ਨੇ ਗੱਲ ਕਰਨੀ ਹੁੰਦੀ ਆ ਨਾ, ਵੈਸੇ ਹੀ ਹਾਲ ਚਾਲ ਪੁੱਛਣਾ ਜਾਂ ਵੈਸੇ ਕੁਝ ਕਹਿਣਾ ਹੁੰਦਾ ਵਾ, ਤੇ ਬੜਾ ਵਧੀਆ ਲੱਗਦਾ ਸਾਨੂੰ। ਮੈਨੂੰ ਪਰਸਨਲੀ ਤੌਰ 'ਤੇ ਇਹਦਾ ਮੈਨੂੰ ਪਤਾ ਨਹੀਂ, ਪਰ ਮੈਨੂੰ
ਮੈਂ ਵੀ ਤੇ ਗੱਲ ਕਰਦੀ ਆ, ਮੇਰਾ ਪਤਾ ਨਹੀਂ, ਮੈਂ ਵੀ ਗੱਲ ਕਰ ਲੈਂਦੀ ਹਾਂ ਜਦੋਂ ਵੀ ਮੈਂ ਗੱਲ ਕਰਨੀ ਹੋਏ, ਜਦੋਂ ਵੀ ਮੈਂ ਜ਼ਿਆਦਾ ਬਿਜ਼ੀ ਰਹਿੰਦੀ ਹਾਂ, ਤੁਸੀਂ ਜ਼ਿਆਦਾ ਫ੍ਰੀ ਰਹਿੰਦੇ ਹੋ।
ਮੈਨੂੰ ਬਹੁਤ ਵਧੀਆ ਲੱਗਦਾ ਵਾ।
ਮੈਂ ਫਿਰ ਸਾਰੀ ਦਿਹਾੜੀ ਲੱਗੀ ਰਹਿੰਦੀ ਹਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਚੌਂਕੇ 'ਚ ਕੁਛ ਵੀ ਕੰਮ ਕਰ ਲਾ, ਇਹ ਜਿਹੜੀ ਕਿ ਫ੍ਰੀ ਰੱਖੇ ਇਸੇ ਕੰਮ ਨੂੰ ਫੋਨ ਫਾਨ ਤੇ ਗੱਲ ਗੁੱਲ ਕਰਨ ਨੂੰ।
ਤੇ ਤੇ ਕਰਿਆ ਕਰੋ ਮੈਸੇਜ, ਕੋਈ ਨਹੀਂ, ਸਾਨੂੰ ਵਧੀਆ ਲੱਗਦਾ ਵਾ। ਸਾਨੂੰ ਗੁੱਸਾ ਕਦੇ ਵੀ ਕਿਸੇ ਗੱਲ ਦਾ ਵੀ ਨਹੀਂ ਹੁੰਦਾ। ਸਾਨੂੰ ਇਹ ਸਾਨੂੰ ਇਹ ਹੁੰਦਾ ਵੀ ਸਾਡੇ ਕਰਕੇ ਯਾਰ ਕੋਈ ਇਹ ਕਿਸੇ ਨੂੰ ਗਲਤ ਨਾ ਬੋਲੇ, ਹਨਾ। ਬੋਲਣਾ ਵੀ ਕਿਉਂ ਗਲਤ ਯਾਰ, ਹਰ ਇੱਕ ਦਾ ਆਪੋ ਆਪਣਾ ਮਾਈਂਡ ਵਾ, ਤੁਹਾਡੀ ਆਪਣੀ ਸੋਚ, ਅਗਲੇ ਦੀ ਆਪਣੀ ਸੋਚ ਆ, ਕਿਸੇ ਨਾ ਕਿਸੇ ਦੀ ਸੋਚ ਮਿਲਦੀ ਨਹੀਂ ਹੈ। ਕੋਈ ਕਿਸੇ ਤਰੀਕੇ ਨਾਲ ਸੋਚ ਰਿਹਾ, ਕੋਈ ਕਿਸੇ ਨਾਲ ਸੋਚ ਰਿਹਾ। ਆਪੋ ਆਪਣਾ ਕੰਮ ਕਰੋ, ਆਪੋ ਆਪਣੀ ਮਿਹਨਤ ਕਰੀਏ ਤੇ ਕਿਉਂ ਨਹੀਂ ਕਾਮਯਾਬ ਹੋਵਾਂਗੇ, ਜ਼ਰੂਰ ਕਾਮਯਾਬ ਹੋਵਾਂਗੇ, ਜ਼ਰੂਰ ਕਾਮਯਾਬ ਹੋਵਾਂਗੇ। ਤੇ ਬਸ ਇਹੀ ਕਹਿਣਾ,
ਬਸ ਜਿਹੜੇ ਨੈਗੇਟਿਵ ਕਮੈਂਟ ਕਰਦੇ ਉਹਨਾਂ ਦਾ ਵੀ ਧੰਨਵਾਦ, ਜਿਹੜੇ ਪੋਜ਼ਿਟਿਵ ਕਰਦੇ ਉਹਨਾਂ ਦਾ ਵੀ ਧੰਨਵਾਦ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਉਹਨਾਂ ਦਾ ਵੀ ਧੰਨਵਾਦ, ਜਿਹੜੇ ਵਧੀਆ ਕਰਦੇ ਆ ਉਹਨਾਂ ਦਾ ਵੀ ਧੰਨਵਾਦ।
ਬਸ
ਤੇ ਸ਼ਾਇਦ ਇਹ ਇੰਨੀ ਕੁ ਗੱਲ ਕਰਨ ਨਾਲ ਤੁਹਾਡਾ ਮਾਈਂਡ ਥੋੜ੍ਹਾ ਚੇਂਜ ਹੋਵੇ। ਮੈਨੂੰ ਨਹੀਂ ਪਤਾ ਵੀ ਕਿਵੇਂ ਦੇ ਕਮੈਂਟ ਤੁਸੀਂ ਕਰਨੇ ਆ, ਉਹਨਾਂ ਨੇ ਕਿਵੇਂ ਦੇ ਕਰਨੇ ਆ, ਪਰ ਐਵੇਂ ਦੀ ਗੱਲ ਕਦੀ ਵੀ ਨਾ ਕਿਸੇ ਨੂੰ ਕਰੋ। ਇਹ ਨਹੀਂ ਵੀ ਇਹਨਾਂ ਨੂੰ, ਕਦੀ ਵੀ ਕਿਸੇ ਨੂੰ ਵੀ ਖਾਣ ਪਿੱਛੇ ਨਾ ਕਮੈਂਟ ਕਰਿਆ ਕਰੋ। ਖਾਣ ਪਿੱਛੇ ਤੁਸੀਂ ਘਰ ਵਿੱਚ ਵੀ ਹੋ ਆਪਣੇ, ਤੁਸੀਂ ਕਿਸੇ ਰਿਸ਼ਤੇਦਾਰੀ 'ਤੇ ਗਏ ਜੇ, ਤੁਸੀਂ ਕਿਸੇ ਫੰਕਸ਼ਨ 'ਚ ਗਏ ਜੇ, ਕਦੀ ਵੀ ਕਿਸੇ ਨੂੰ ਖਾਣ ਪਿੱਛੇ ਗੱਲ ਨਾ ਕਰੋ। ਇਹ ਮੇਰੀ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਆ, ਇਹ ਇਕੱਲੀ ਸਾਡੀ ਗੱਲ ਨਹੀਂ ਹੈਗੀ, ਕਦੀ ਵੀ ਕਿਸੇ ਨੂੰ ਵੀ ਨਾ ਕਿਹੋ ਵੀ ਖਾਣ ਆ ਗਏ ਆ, ਭੁੱਖੜ ਵਾ ਜਾਂ ਕੋਈ ਐਵੇਂ ਦਾ ਕੰਮ ਹੈਗਾ ਵਾ। ਐਵੇਂ ਦਾ ਕਿਸੇ ਦਾ ਵੀ ਮਾਈਂਡ ਸੈੱਟ ਨਹੀਂ ਹੁੰਦਾ ਵੀ ਕਿਸੇ ਦੇ ਸਿਰ ਤੋਂ ਕੋਈ ਖਾਵੇ। ਹਰ ਇੱਕ ਨੂੰ ਪਰਮਾਤਮਾ ਨੇ ਰੋਟੀ ਦਿੱਤੀ ਆਪੋ ਆਪਣੀ।
ਪੱਥਰਾਂ 'ਚ ਰਹਿਣ ਵਾਲੇ ਕੀੜਿਆਂ ਨੂੰ ਵੀ ਰੋਟੀ ਜੇ ਉਹ ਪਰਮਾਤਮਾ ਬਖਸ਼ਿਸ਼ ਕਰਦਾ ਤੇ ਉਹਦੀ ਲਿਖੀ ਹੋਈ ਮਿਲਦੀ ਆ ਉਹਨੂੰ। ਹਰ ਕੋਈ ਜੀਵ ਆਪੋ ਆਪਣੀ ਜਿਹੜੀ ਆ ਉਹ ਰੋਜੀ ਆ ਨਾ, ਉਹ ਲਿਖਾ ਕੇ ਲੈ ਕੇ ਆਉਂਦਾ। ਕਿਸੇ ਦੇ ਘਰੋਂ ਕੋਈ ਨਹੀਂ ਖਾਂਦਾ ਹੈਗਾ। ਜਿੱਥੇ ਦਾਣੇ ਆ ਨਾ, ਉੱਥੇ ਜਾ ਕੇ ਖਾਣੇ ਪੈਣੇ ਆ, ਭਾਵੇਂ ਕੁਛ ਵੀ ਹੋ ਜਾਵੇ। ਤੇ ਬਸ ਇੰਨੀ ਕੁ ਗੱਲ ਮੈਂ ਕਰਨੀ ਆ। ਜੇ ਚੰਗੀ ਲੱਗੇਗੀ ਗੱਲ ਤੇ ਮੰਨ ਲਿਓ, ਨਾ ਲੱਗੇਗੀ ਫਿਰ ਮਾੜੇ ਕਮੈਂਟ ਤੇ ਹੈ ਹੀ ਆ, ਉਹ ਤੁਸੀਂ ਕਰ ਦਿਓ। ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।